ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਪਿਆਰੇ ਦਰਸ਼ਕੋ, ਅੱਜ ਹੈ 5 ਸਤੰਬਰ 2025 ਤੇ ਅੱਜ ਦਾ ਦਿਨ ਬੜਾ ਮਹੱਤਵਪੂਰਨ ਹੈ। ਹਿਸਟੋਰੀਕਲ ਦਿਵਸ ਹੈ ਸਾਡੇ ਲਈ। ਐਜੂਕੇਸ਼ਨ ਦੇ ਡਿਪਾਰਟਮੈਂਟ ਜੇ ਆਪਾਂ ਗੱਲ ਕਰੀਏ, ਬਹੁਤ ਹੀ ਮਹੱਤਵਪੂਰਨ ਦਿਵਸ ਆ। ਤੇ ਇਹ ਜਿਹੜਾ ਦਿਵਸ ਅਸੀਂ ਗੱਲ ਕਰਦੇ ਹਾਂ, ਇਸ ਦਿਵਸ ਤੇ ਅਸੀਂ ਹਰ ਸਾਲ 1962 ਤੋਂ ਲੈ ਕੇ ਹਰ ਸਾਲ ਹੀ ਅਸੀਂ ਨੈਸ਼ਨਲ ਟੀਚਰਸ ਡੇ ਜਾਂ ਅਸੀਂ ਕਹਿ ਸਕਦੇ ਹਾਂ ਕੌਮੀ ਅਧਿਆਪਕ ਦਿਵਸ ਮਨਾਉਂਦੇ ਹਾਂ, ਜਦੋਂ ਅਸੀਂ ਜਿਹੜੇ ਸਾਡੇ ਅਧਿਆਪਕ ਹਨ ਉਹਨਾਂ ਨੂੰ ਆਨਰ ਕਰਦੇ ਹਾਂ, ਉਹਨਾਂ ਨੂੰ ਸਰਟੀਫਿਕੇਟ ਦਿੰਦੇ ਹਾਂ, ਉਹਨਾਂ ਵਾਸਤੇ ਜੋ ਉਹਨਾਂ ਨੇ ਮਿਹਨਤ ਕੀਤੀ ਹੈ ਉਹ ਹਾਈਲਾਈਟ ਕਰਦੇ ਹਾਂ। ਸੋ ਪਿਆਰੇ ਦਰਸ਼ਕੋ, ਗੱਲ ਇਹ ਹੋ ਰਹੀ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਇਹ ਅਧਿਆਪਕ ਦਿਵਸ ਦੀ, ਥੋੜ੍ਹਾ ਜਿਹਾ ਬੈਕਗ੍ਰਾਉਂਡ ਜਾਣਨਾ ਪੈਂਦਾ ਹੈ। ਜਦੋਂ ਗੱਲ ਕਰਦੇ ਹਾਂ ਇਸ ਬੈਕਗ੍ਰਾਉਂਡ ਦੀ, ਤਾਂ ਸ਼ਾਇਦ ਤੁਹਾਨੂੰ ਪਤਾ ਹੋਏਗਾ, ਮੈਂ ਵੀ ਦੱਸ ਰਿਹਾ ਤੁਹਾਨੂੰ, ਉਹ ਕੀ ਹੈ ਕਿ ਸਾਡੇ ਦੇਸ਼ ਦੇ ਸੈਕੰਡ ਪ੍ਰੈਜ਼ੀਡੈਂਟ ਹਨ, ਉਹ ਸਨ ਸਾਡੇ ਕੋਲੇ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨ, ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨ, ਜਿਨ੍ਹਾਂ ਦਾ ਬਰਥ ਹੋਇਆ 5 ਸਤੰਬਰ 1888 ਨੂੰ ਤੇ ਉਹਨਾਂ ਦੀ ਡੈਥ ਹੋਈ ਹੈ 17 ਅਪ੍ਰੈਲ 1975 ਨੂੰ। ਸੋ ਪਿਆਰੇ ਦਰਸ਼ਕ, ਸ਼ਾਇਦ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ, ਸਾਡਾ ਸਾਰਾ ਦੇਸ਼ ਇੰਡੀਆ, ਆਲ ਇੰਡੀਆ ਲੈਵਲ ਤੇ ਸਾਡੇ ਦੇਸ਼ ਦੇ ਜਿਹੜੇ ਸੈਕੰਡ ਪ੍ਰੈਜ਼ੀਡੈਂਟ ਹਨ ਉਹਨਾਂ ਨੂੰ ਆਨਰ ਕਰਨ ਦੀ ਖਾਤਰ ਉਹਨਾਂ ਦਾ ਬਰਥਡੇ ਹੈ 1962 ਤੋਂ ਲੈ ਕੇ ਅਸੀਂ ਟੀਚਰਸ ਦਿਵਸ ਮਨਾਉਂਦੇ ਹਾਂ, ਅਧਿਆਪਕਾਂ ਦਿਵਸ ਮਨਾਉਂਦੇ ਹਾਂ। ਸੋ ਇਹਦੇ ਬਾਰੇ ਅੱਜ ਸਾਡਾ ਪ੍ਰੋਗਰਾਮ ਹੋਏਗਾ। ਜਦੋਂ ਜਦੋਂ ਅਸੀਂ ਅਧਿਆਪਕਾਂ ਦਿਵਸ ਮਨਾਉਂਦੇ ਹਾਂ ਤੇ ਬਹੁਤ ਸਾਰੇ ਮੈਂ ਸਮਝਦਾ ਪ੍ਰੋਗਰਾਮ, ਬਹੁਤ ਸਾਰੇ ਸੈਮੀਨਾਰ, ਬਹੁਤ ਸਾਰੇ ਪ੍ਰੋਗਰਾਮ ਕੀਤੇ ਜਾਂਦੇ ਹਨ, ਬਹੁਤ ਕੁਛ ਹੁੰਦਾ ਹੈ ਤਾਂ ਕਿ ਅਸੀਂ ਟੀਚਰਸ ਦੀ ਜਿਹੜਾ ਯੋਗਦਾਨ ਹੈ ਉਸ ਨੂੰ ਹਾਈਲਾਈਟ ਕਰ ਸਕੀਏ। ਟੀਚਰ ਦਾ ਯੋਗਦਾਨ ਬੜਾ ਮਹੱਤਵਪੂਰਨ ਹੈ। ਇਸ ਤੋਂ ਬਾਅਦ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਅਸੀਂ ਆਨਰ ਕਿਉਂ ਕਰਨਾ ਚਾਹੁੰਦੇ ਟੀਚਰਸ ਨੂੰ? ਸ਼ਾਇਦ ਤੁਸੀਂ ਸੁਣਿਆ ਹੋਣਾ, ਤੁਹਾਨੂੰ ਪਤਾ ਹੀ ਹੋਵੇਗਾ, ਸਾਡੀ ਹਿਸਟਰੀ ਵਿੱਚ ਜੇ ਆਪਾਂ ਜਾਈਏ, ਸਾਡੇ ਸਾਰੇ ਲੋਕ ਕਹਿ ਰਹੇ ਹਨ, ਸਾਡਾ ਸਾਰਾ ਦੇਸ਼ ਕਹਿ ਰਿਹਾ ਹੈ ਕਿ ਸਾਡੇ ਜਿਹੜੇ ਅਧਿਆਪਕ ਹਨ ਉਹ ਕੀ ਹਨ? ਉਹ ਨੇਸ਼ਨ ਬਿਲਡਰ ਹਨ। ਸਾਡੇ ਦੇਸ਼ ਦਾ ਹਾਈਐਸਟ ਅਹੁਦਾ ਕੀ ਹੈ? ਉਹ ਹੈ ਪ੍ਰੈਜ਼ੀਡੈਂਟ ਆਫ ਇੰਡੀਆ ਜਾਂ ਹੈ ਪ੍ਰਾਈਮ ਮਿਨਿਸਟਰ ਆਫ ਇੰਡੀਆ ਜਾਂ ਹੈ Chief Justice of the Supreme Court of India। ਇਹ ਤਿੰਨ ਹਾਈਐਸਟ ਅਹੁਦੇ ਹਨ, ਪਰ ਸਭ ਤੋਂ ਸੁਪਰੀਮ ਅਹੁਦਾ ਕਿਹੜਾ ਹੈ ਸਾਡੇ ਦੇਸ਼ ਦਾ? ਉਹ ਹੈ ਅਧਿਆਪਕ। ਸੋ ਇੱਥੇ ਗੱਲ ਚੱਲਦੀ ਹੈ ਕਿ ਜਿਹੜੇ ਅਧਿਆਪਕ ਹਨ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹਾਈਲਾਈਟ ਕਰੀਏ ਤੇ ਉਹਨਾਂ ਦੇ ਗੁਣ ਹਨ ਉਹਨਾਂ ਨੂੰ ਕਿੱਦਾਂ ਉਜਾਗਰ ਕਰਕੇ ਸਾਡੇ ਦੇਸ਼ ਦੇ ਵਿੱਚ ਉਹਨਾਂ ਦੀ ਮਹਿਮਾ ਦਾ ਗਾਨ ਕੀਤਾ ਜਾ ਸਕੇ। ਸੋ ਇਸ ਬਾਅਦ ਮੈਂ ਗੱਲ ਕਹਿਣੀ ਚਾਹੁੰਦਾ, ਜਦੋਂ ਅਸੀਂ ਦਿਨ ਮਨਾਉਂਦੇ ਤਾਂ ਅਸੀਂ ਸਾਡੇ ਆਪਣੇ ਜਿਹੜੇ ਅਧਿਆਪਕ ਹਨ ਉਹਨਾਂ ਦੀ ਜਿਹੜੀ ਹਾਰਡ ਵਰਕ ਆ, ਡੈਡੀਕੇਸ਼ਨ ਆ, ਇਸ ਤੋਂ ਇਲਾਵਾ ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਉਸ ਨੂੰ ਅਸੀਂ ਐਕਨੋਲਜ ਕਰਦੇ ਹਾਂ। ਬਹੁਤ ਜ਼ਰੂਰੀ ਹੈ ਐਕਨੋਲਜ ਕਰਨਾ। ਇਸ ਤੋਂ ਇਲਾਵਾ ਮੈਂ ਗੱਲ ਦੱਸਣੀ ਚਾਹੁੰਦਾ, ਡਾਕਟਰ ਰਾਧਾ ਕ੍ਰਿਸ਼ਨਨ ਜੀ, ਜਿਹੜਾ ਜਿਸ ਤਰ੍ਹਾਂ ਮੈਂ ਦੱਸਿਆ ਤਾਂ ਉਹਨਾਂ ਦਾ ਬਰਥਡੇ ਹੈ, ਤੁਸੀਂ ਨੋਟ ਹੀ ਕਰ ਲਿਆ, 5 ਸਤੰਬਰ 1888। ਤੇ ਇਹ ਗੱਲ ਹੋਈ ਸ਼ੁਰੂ ਵਿੱਚ ਕਿ ਉਹਨਾਂ ਦੇ ਬਰਥਡੇ ਤੇ ਇਹ ਦਿਨ ਕਿਉਂ ਮਨਾਇਆ ਜਾਵੇ।
ਉਹਨਾਂ ਨੇ ਖੁਦ ਹੀ ਦੱਸੀ ਗੱਲ, ਤੁਸੀਂ ਵੀ ਇੱਥੇ ਮੈਂ ਸਮਝਣ ਦਾ ਯਤਨ ਕਰਿਓ। ਡਾਕਟਰ ਰਾਧਾ ਕ੍ਰਿਸ਼ਨ ਜੀ ਨੇ ਕਿਹਾ ਕਿ ਇਹ ਉਸ ਦਾ ਬਲੀਫ ਹੈ। ਬਲੀਫ ਕੀ ਹੈ? ਕਿ ਟੀਚਿੰਗ ਨੋਬਲੈਸਟ ਪ੍ਰੋਫੈਸ਼ਨ ਹੈ। ਸਭ ਤੋਂ ਜ਼ਿਆਦਾ ਨੋਬਲ ਪ੍ਰੋਫੈਸ਼ਨ ਕੀ ਹੈ? ਟੀਚਿੰਗ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਸੈਕਰੀਫਾਈਸ, ਸੈਂਸ ਆਫ ਸੈਕਰੀਫਾਈਸ ਵੀ, ਇੱਕ ਬਲੀਦਾਨ ਦਾ ਮੈਂ ਸਮਝਦਾ ਉਹਨਾਂ ਵਿੱਚ ਇੱਕ ਟਾਈਪ ਦਾ ਉਹਨਾਂ ਜਜ਼ਬਾ ਵੀ ਹੋਣਾ ਚਾਹੀਦਾ ਹੈ, ਪੇਸ਼ੈਂਸ ਹੋਣੀ ਚਾਹੀਦੀ ਹੈ, ਡੈਡੀਕੇਸ਼ਨ ਹੋਣੀ ਚਾਹੀਦੀ ਹੈ, ਇਹ ਸਾਰਾ ਕੁਝ ਡਿਸਪਲਿਨ ਵੀ ਹੋਣਾ ਚਾਹੀਦਾ, ਗਲੋਰੀ ਵੀ ਹੋਣੀ ਚਾਹੀਦੀ ਉਹਦੇ ਵਿੱਚ, ਤੇ ਡਿਊਟੀਫੁਲ ਵੀ ਹੋਣਾ ਚਾਹੀਦਾ ਤੇ ਡਾਇਨਾਮਿਕ ਵੀ ਹੋਣਾ ਚਾਹੀਦਾ। ਜਿਵੇਂ 2025 ਬੈਠੇ ਹਾਂ ਅਸੀਂ, ਸਾਡੇ ਕੋਲ ਆ ਗਿਆ ਅੱਜ, ਤੁਸੀਂ ਦੇਖ ਰਹੇ ਹੋ ਕੀ ਆ ਗਿਆ ਹੈ, ਸਾਡੇ ਕੋਲ WhatsApp ਆ ਗਿਆ, Facebook ਆ ਗਈ ਹੈ ਸਾਡੇ ਕੋਲੇ, ਹੋਰ ਵੀ ਬਹੁਤ ਨਵੀਆਂ ਨਵੀਆਂ ਟੈਕਨੀਕਸ ਆ ਗਈਆਂ। ਤੇ ਸਾਡਾ ਜਿਹੜਾ ਟੀਚਰ ਹੈ ਉਹ ਨਵੀਆਂ ਟੈਕਨੀਕਸ ਦੇ ਵਿੱਚ ਆਪਣੇ ਆਪ ਨੂੰ ਮਹਾਰਤ ਹਾਸਲ ਕਰਕੇ ਕਿ ਜੋ ਅੱਜ ਦਾ ਜਿਹੜਾ ਸਟੂਡੈਂਟ ਆ ਉਸ ਦੀ ਜਿਹੜੀ ਲੋੜਾਂ ਨੂੰ ਪੂਰਾ ਕਰਨ ਦੇ ਕਾਬਲ ਹੋਵੇ। ਸੋ ਪਿਆਰੇ ਦਰਸ਼ਕੋ, ਇਸ ਦੇ ਵਿੱਚ ਬਹੁਤ ਸਾਰੇ ਹੋਰ ਟੌਪਿਕ ਹਨ, ਉਹ ਵੀ ਮੈਂ ਬਾਅਦ ਚ ਗੱਲ ਕਰਾਂਗਾ। ਤੇ ਹੁਣ ਮੈਂ ਆਪਣੇ ਜਿਹੜੇ ਬਹੁਤ ਹੀ ਵਧੀਆ ਪੈਨਲ ਜਿਹੜਾ ਬੁਲਾਇਆ ਅੱਜ, ਬਹੁਤ ਹੀ ਇੰਪੋਰਟੈਂਟ ਪੈਨਲ, ਗ੍ਰੇਟ ਪੈਨਲ ਬੁਲਾਇਆ, ਉਹ ਮੇਰੀ ਡਿਊਟੀ ਬਣਦੀ ਹੈ ਕਿ ਉਹਨਾਂ ਤੁਹਾਡੀ ਇੰਟਰੋਡਕਸ਼ਨ ਕਰਾ ਦਿਆਂ। ਮੇਰੇ ਬਿਲਕੁਲ ਨਾਲ ਬੈਠੇ ਹਨ ਸਰਦਾਰ ਮਨਪ੍ਰੀਤ ਸਿੰਘ ਜੀ, ਠੀਕ ਹੈ। ਹਾਂ, ਇਹਨਾਂ ਦੀ ਇੰਟਰੋਡਕਸ਼ਨ ਅੱਗੇ ਮੈਂ ਦੇ ਰਿਹਾ। Sir Manpreet Singh ji Master of Science degree ਹਨ ਇਹਨਾਂ ਦੀ, MSc ਕੀਤੀ ਮੈਥਮੈਟਿਕਸ ਵਿੱਚ, ਠੀਕ ਹੈ। ਇਸ ਤੋਂ ਇਲਾਵਾ ਇਹਨਾਂ ਨੇ ਬਹੁਤ ਸਾਰੇ ਹੋਰ ਵੀ ਪ੍ਰੋਗਰਾਮ ਕੀਤੇ ਹਨ, ਠੀਕ ਹੈ। ਨੈਟ ਵੀ ਪਾਸ ਕੀਤਾ ਇਹਨਾਂ ਨੇ। ਉਹ ਪਿਛਲੇ 14 ਸਾਲਾਂ ਤੋਂ ਇਹ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਭਾਰਤ ਸਰਕਾਰ ਦਾ, ਪੰਜਾਬ ਸਰਕਾਰ ਦਾ, ਉਹ 'ਚ ਸੇਵਾ ਨਿਭਾ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈਗੀ। ਠੀਕ ਹੈ, ਇਹਨਾਂ ਨੇ ਹੋਰ ਵੀ ਮੈਨੂੰ ਗੱਲ ਦੱਸੀ ਸੀ ਹੁਣੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਉਹ ਕੀ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਟੀਚਰਸ ਡੇ ਦੀ ਜਾਂ ਸਰ ਮਨਪ੍ਰੀਤ ਸਿੰਘ ਦੀ ਗੱਲ ਕਰਦੇ ਹਾਂ, ਤਾਂ ਇਹਨਾਂ ਵਿੱਚ ਜਜ਼ਬਾ ਤਾਂ ਬਹੁਤ ਇੰਪੋਰਟੈਂਟ ਹੈ ਬੜਾ, ਇਹਨਾਂ 'ਚ ਬਹੁਤ ਜ਼ਿਆਦਾ ਕੁਝ ਹੈ ਇਹਨਾਂ ਕੋਲੇ। ਤੇ ਇਹਨਾਂ ਨੇ ਹੋਰ ਕੀ ਕੀਤਾ ਹੈ, ਜਿਹੜਾ ਉਹ ਇੰਪੋਰਟੈਂਟ ਗੱਲ ਕੀਤੀ ਹੈ, ਪਿਛਲੇ 9-10 ਮਾਰਚ ਨੂੰ, ਮਾਰਚ 9 ਤੋਂ ਲੈ ਕੇ 10 ਤੱਕ, 2025 ਦੀ ਗੱਲ ਕਰ ਰਹੇ ਹਾਂ, ਇੱਕ ਬਹੁਤ ਵੱਡਾ ਸੁਪਨਾ ਹੈ ਪੰਜਾਬ ਸਰਕਾਰ ਦਾ। ਉਹ ਸੁਪਨਾ ਕੀ ਹੈ? ਕਿ ਸਾਡੇ ਟੀਚਰ ਸਮੇਂ ਦੇ ਹਾਣੀ ਬਣ ਸਕਣ, ਉਹ ਘਰੇ ਨਾ ਬੈਠੇ ਰਹਿਣ। ਇਹਨਾਂ ਕੋਲ ਬਹੁਤ ਜ਼ਿਆਦਾ ਐਬਿਲਿਟੀ ਚਾਹੀਦੀ ਹੈ। ਉਹ ਕੀ ਹੈ? ਇਹਨਾਂ ਦੀ ਬੜੇ ਲੱਕੀ ਬੰਦੇ ਹਨ, ਵਿਅਕਤੀ ਹਨ, ਪ੍ਰਿੰਸੀਪਲ ਹਨ ਮਨਪ੍ਰੀਤ ਸਿੰਘ ਜੀ, ਕਿਉਂਕਿ ਪ੍ਰਿੰਸੀਪਲ ਦੇ ਅਹੁਦੇ ਤੇ ਕੰਮ ਕਰ ਰਹੇ ਹਨ। ਇਹਨਾਂ ਨੇ ਮਤਲਬ ਬਹੁਤ ਜ਼ਿਆਦਾ ਕੰਮ ਕੀਤਾ, ਬਹੁਤ ਜ਼ਿਆਦਾ ਵਧੀਆ ਡਿਊਟੀ ਨਿਭਾਈ ਤੇ ਸਿੰਗਾਪੁਰ ਵੀ ਜਾ ਕੇ ਆਏ 9 ਮਾਰਚ ਤੋਂ ਲੈ ਕੇ, ਤੁਸੀਂ ਗੱਲ ਕੀਤੀ ਸੀ, ਦੁਬਾਰਾ ਦੱਸੋ।
16 ਮਾਰਚ।
9 ਤੋਂ 16 ਮਾਰਚ ਤੱਕ, ਇਸੇ ਸਾਲ ਦੀ ਗੱਲ ਕਰ ਰਹੇ ਹਾਂ, ਸਿੰਗਾਪੁਰ ਜਾ ਕੇ ਆਏ। ਸਾਡਾ ਸਭ ਦਾ ਡ੍ਰੀਮ ਹੁੰਦਾ ਕਿ ਫੋਰਨ ਕੰਟਰੀ ਜਾਣਾ ਹੈ। ਇਹ ਉੱਥੋਂ ਕੀ ਗ੍ਰਹਿਣ ਕਰਕੇ ਆਏ ਹੈ, ਇਹ ਸਾਡਾ ਅਗਲਾ ਵਿਸ਼ਾ ਹੋਏਗਾ, ਅੱਜ ਦਾ ਨਹੀਂ ਹੋਏਗਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਇਸ ਬਾਅਦ ਮੈਂ ਜਿਹੜੇ ਸਾਡੇ ਨਾਲ ਹੋਰ ਪਾਰਟੀਸਪੈਂਟ ਬੈਠੇ ਆ, ਉਹਨਾਂ ਦੀ ਵੀ ਡਿਊਟੀ, ਸਾਡੀ ਡਿਊਟੀ ਬਣਦੀ, ਉਹਨਾਂ ਨੂੰ ਵੀ ਤੁਹਾਨੂੰ ਇੰਟਰੋਡਿਊਸ ਕਰਾ ਦਿਆਂ। ਮੇਰੇ ਨਾਲ ਬੈਠੇ ਹਨ ਇਸ ਤੋਂ ਬਾਅਦ ਮੈਡਮ ਪਰਮਜੀਤ ਕੌਰ ਜੀ।
ਤੇ ਪਰਮਜੀਤ ਕੌਰ ਦੀ ਜਿਹੜੀ ਜਦੋਂ ਅਸੀਂ ਗੱਲ ਕਰਦੇ ਹਾਂ, ਉਹਨਾਂ ਦੀ ਜਿਹੜੀ ਕੁਆਲਿਟੀ ਜਾਂ ਉਹਨਾਂ ਦੀ ਗੱਲ ਕਰੀਏ, ਜੋ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਉਹ 'ਚ ਕੀ ਹੈ? ਉਹਨਾਂ ਨੇ ਕਾਫੀ ਮਿਹਨਤ ਕੀਤੀ ਕਿ ਉਹ ਗਵਰਨਮੈਂਟ ਪ੍ਰਾਇਮਰੀ ਸਕੂਲ ਵਿੱਚ, ਜਿਹੜਾ ਸਾਡੇ ਕੋਲ ਮਨਸੂਰਾ ਹੈ ਡਿਸਟ੍ਰਿਕਟ ਲੁਧਿਆਣਾ ਵਿੱਚ, ਉਹ ਉੱਥੇ ਬਤੌਰ ਆਈਈ ਟੀਚਰ ਕੰਮ ਕਰਦੇ, ਇਨਕਲੂਸਿਵ ਐਜੂਕੇਸ਼ਨ ਟੀਚਰ, ਜਿਹੜੀ ਪ੍ਰੀ ਪ੍ਰਾਇਮਰੀ ਹੁੰਦੀ ਹੈ ਐਜੂਕੇਸ਼ਨ, ਉਹਦੀ ਗੱਲ ਕਰਦੇ ਹਾਂ ਅਸੀਂ। ਔਰ ਪਿਛਲੇ 16 ਸਾਲਾਂ ਤੋਂ ਕੰਮ ਕਰਦੇ ਆ, ਬਹੁਤ ਹੀ ਡੈਡੀਕੇਟਡ ਹਨ, ਠੀਕ ਹੈ। ਇਹਨਾਂ ਨੇ ਐਮਏ ਹਿਸਟਰੀ ਵੀ ਕੀਤੀ ਹੈ। ਸੋ ਅਸੀਂ ਮੈਡਮ ਤੁਹਾਡਾ ਵੀ ਅੱਜ ਦੇ ਪ੍ਰੋਗਰਾਮ 'ਚ welcome ਕਰਦੇ ਹਾਂ।
ਠੀਕ ਹੈ ਸਰ।
ਤੇ ਇੱਕ ਮੈਂ ਗੱਲ ਹੋਰ ਐਡ ਕਰਨੀ ਚਾਹੁੰਦਾ, ਮਨਪ੍ਰੀਤ ਜਿਹੜੇ ਸਾਡੇ ਬੈਠੇ, ਜਿਹੜੇ ਮੇਨ ਹਨ ਸਾਡੇ ਪ੍ਰਿੰਸੀਪਲ, ਉਹ ਦੱਸਣਾ ਚਾਹੁੰਦਾ ਕਿ ਮਨਪ੍ਰੀਤ ਜੀ ਅੱਜ ਕੱਲ੍ਹ ਸਾਡਾ ਜਿਹੜਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਆ ਡਿਸਟ੍ਰਿਕਟ ਲੁਧਿਆਣਾ ਵਿੱਚ, ਉੱਥੇ ਬਤੌਰ ਪ੍ਰਿੰਸੀਪਲ ਦੀ ਸੇਵਾ ਨਿਭਾ ਰਹੇ ਹਨ। ਉਹ ਪਹਿਲਾਂ ਮੈਂ ਨਹੀਂ ਦੱਸ ਸਕਿਆ, ਹੁਣ ਦੱਸ ਰਿਹਾ ਤੁਹਾਨੂੰ। ਸੋ ਅਸੀਂ ਹੁਣ ਆਪਣੇ ਟੌਪਿਕ ਤੇ ਆਉਣਾ, ਪਿਆਰੇ ਦਰਸ਼ਕੋ। ਟੌਪਿਕ ਸਾਡਾ ਬੜਾ ਇੰਪੋਰਟੈਂਟ ਹੈ, ਉਹ ਅਸੀਂ ਲੈ ਕੇ ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਮਨਪ੍ਰੀਤ ਜੀ ਤੁਹਾਡੇ ਨਾਲ ਗੱਲ ਕਰਾਂਗਾ, ਠੀਕ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਟੀਚਰਸ ਦਾ, ਉਹਨਾਂ ਦਾ ਰੁਤਬਾ ਕੀ ਹੋਵੇ, ਠੀਕ ਹੈ, ਉਹਨਾਂ ਦਾ ਰੋਲ ਕੀ ਹੋਵੇ, ਜਾਂ ਉਹਨਾਂ ਦੇ ਨਾਲ ਸਮਾਜ ਕਿਸ ਤਰ੍ਹਾਂ ਵਿਚਰੇ, ਸਮਾਜ ਉਹਨਾਂ ਨੂੰ ਕਿਸ ਤਰ੍ਹਾਂ ਅਹਿਮੀਅਤ ਦੇਵੇ, ਇਹਦੇ ਸੰਬੰਧ ਵਿੱਚ ਬਹੁਤ ਸਾਰੇ ਸਾਡੇ ਕੋਲ ਕੁਐਸਚਨ ਆਉਂਦੇ ਹਨ। ਸਭ ਤੋਂ ਪਹਿਲਾਂ ਮੈਂ ਕੁਐਸਚਨ ਤੁਹਾਨੂੰ ਹੀ ਪੁੱਛਾਂਗਾ ਕਿ ਜਿਹੜਾ ਅੱਜ ਇਲੈਕਟ੍ਰੋਨਿਕ ਏਜ ਹੈ, 2025 ਬੈਠੇ ਹਾਂ ਅਸੀਂ, ਠੀਕ ਹੈ, ਤੇ ਅਸੀਂ ਕੀ ਲੈ ਲਿਆ? ਅਸੀਂ ਈਮੇਲ ਵੀ ਵਰਤ ਰਹੇ ਹਾਂ, ਅਸੀਂ ਫੇਸਬੁੱਕ ਵੀ ਵਰਤ ਰਹੇ ਹਾਂ, ਅਸੀਂ ਬਹੁਤ ਕੁਝ ਹੋਰ ਵਰਤ ਰਹੇ ਹਾਂ। ਅੱਜ ਦੇ ਯੁੱਗ ਵਿੱਚ ਜਦੋਂ ਅਸੀਂ ਗੱਲ ਕਰ ਰਹੇ ਹਾਂ, ਇੱਕ ਅੱਛੇ ਟੀਚਰ ਦੀਆਂ ਕੁਆਲਿਟੀਆਂ ਕੀ ਹੋਣੀ ਚਾਹੀਦੀਆਂ, ਇਹ ਦੱਸੋ ਸਾਨੂੰ।
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਟੀਚਿੰਗ ਦੇ ਅਹੁਦੇ ਨੂੰ ਆਪਾਂ ਇਹ ਮੰਨ ਕੇ ਚੱਲਦੇ ਹਾਂ ਵੀ ਇੱਕ ਸਬਜੈਕਟ ਟੀਚਰ ਨਾਲ ਆਪਾਂ ਫਿਕਸ ਕਰ ਦਿੰਦੇ ਹਾਂ ਵੀ ਇਹ ਮੈਥਮੈਟਿਕਸ ਦਾ ਟੀਚਰ ਹੈ, ਇਹ ਇੰਗਲਿਸ਼ ਦਾ ਟੀਚਰ ਹੈ।
ਬਿਲਕੁਲ
ਲੇਕਿਨ ਐਕੈਡੈਮਿਕ ਨੌਲੇਜ ਦੇ ਨਾਲ ਨਾਲ ਇੱਕ ਟੀਚਰ ਹੈ ਜਿਹੜਾ ਉਹ ਇੱਕ ਬੱਚੇ ਲਈ ਰਾਹ ਦਸੇਰਾ, ਗਾਈਡ ਹੈ, ਲਾਈਟ ਹਾਊਸ ਦਾ ਕੰਮ ਕਰਦਾ ਹੈ, ਗਾਈਡ ਹੈ, ਉਹਦੇ ਲਈ ਰੋਲ ਮਾਡਲ ਹੈ, ਉਹਦਾ ਦੋਸਤ ਵੀ ਹੈ, ਉਹਨੂੰ ਦੋਸਤ ਬਣ ਕੇ, ਉਹਨੂੰ ਗਾਈਡ ਬਣ ਕੇ ਸਮਝਾਉਂਦਾ ਹੈ ਕਿ ਕਿਹੜੀ ਟੈਕਨੋਲੋਜੀ ਕਿੱਦਾਂ ਯੂਜ਼ ਕਰਨੀ ਹੈ।
ਲਾਈਟ ਹਾਊਸ ਦਾ ਕੰਮ ਕਰਦਾ। ਬਿਲਕੁਲ। ਹੂੰ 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 ਠੀਕ,
ਤੁਸੀਂ ਟੈਕਨੋਲੋਜੀ ਦੀ ਗੱਲ ਕੀਤੀ, ਜਿੱਦਾਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ AI ਆ ਗਈ, ਰੋਬੋਟਿਕ ਟੀਚਰ ਆ ਗਏ, ਲੇਕਿਨ ਉਹ ਕਦੇ ਵੀ ਇੱਕ ਟੀਚਰ ਦੀ ਜਗ੍ਹਾ ਨਹੀਂ ਲੈ
ਹਾਂ ਬਿਲਕੁਲ ਹੂੰ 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 ਟੀਚਰ ਦੀ ਜਗ੍ਹਾ ਨਹੀਂ ਲੈ ਸਕਦੇ ਹੋ। ਹੂੰ ਹੂੰ
ਕਿਉਂਕਿ ਜਿਹੜੀ ਬੱਚੇ ਦੀ ਕ੍ਰੀਏਟੀਵਿਟੀ ਪਛਾਣਨੀ ਹੈ, ਜੋ ਬੱਚੇ ਦੇ ਵਿੱਚ ਕੋਈ ਹੁਨਰ ਹੈ, ਉਹ ਇੱਕ ਟੀਚਰ ਹੀ ਪਛਾਣ ਸਕਦਾ, ਉਹ ਕੋਈ ਟੈਕਨੋਲੋਜੀ ਨਹੀਂ ਪਛਾਣ ਸਕਦੀ, ਮਸ਼ੀਨ।
ਹੂੰ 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 ਮਸ਼ੀਨ ਨਹੀਂ ਪਛਾਣ ਸਕਦੀ, ਮਸ਼ੀਨ ਨਹੀਂ ਪਛਾਣ ਸਕਦੀ। ਠੀਕ ਹੈ ਸਰ, ਤੁਸੀਂ ਮਨਪ੍ਰੀਤ ਜੀ, ਤੁਸੀਂ ਪ੍ਰਿੰਸੀਪਲ ਸਾਹਿਬ, ਤੁਸੀਂ ਕਾਫੀ ਵੱਡੀ ਗੱਲ ਕਹੀ ਹੈ ਤੇ ਮੈਂ ਤੁਹਾਨੂੰ ਐਪਰੀਸ਼ੀਏਟ ਵੀ ਕਰਦਾ। ਹੁਣ ਮੈਡਮ ਪਰਮਜੀਤ ਜੀ, ਮੈਂ ਤੁਹਾਡੇ ਕੋਲ ਆ ਰਿਹਾ। ਇਹਨਾਂ ਨੇ ਕਾਫੀ ਇੰਪੋਰਟੈਂਟ ਗੱਲ ਕਹੀ ਹੈ ਕਿ ਟੈਕਨੋਲੋਜੀ ਦਾ ਯੁੱਗ ਹੈ। AI ਦੀ ਵੀ ਗੱਲ ਕੀਤੀ, ਉਹ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ, ਸ਼ਾਇਦ ਤੁਸੀਂ ਸੁਣਿਆ ਹੋਵੇਗਾ ਮੈਨੂੰ ਲੱਗਦਾ, ਠੀਕ ਹੈ।
ਜੀ ਜੀ।
ਹੁਣ ਗੱਲ ਇਹ ਹੋ ਰਹੀ ਹੈ, ਜਦੋਂ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਹਾਂ ਤਾਂ ਇੱਥੇ ਸਮਝਣ ਤੇ ਵਿਚਾਰਨ ਵਾਲੀ ਲੋੜ ਹੈ ਕਿ ਸਾਡਾ ਟੀਚਰ ਜੋ ਅੱਜ ਦਾ ਯੁੱਗ ਹੈ, 2025 ਦੀ ਗੱਲ ਕਰ ਰਿਹਾ ਹਾਂ।
ਜੀ ਸਰ।
ਮੈਂ ਗੱਲ ਕਰ ਰਿਹਾ ਸਾਡੇ ਕੋਲ ਜਿਹੜਾ ਬਹੁਤ ਸਾਰੀਆਂ ਹੋਰ ਵੀ ਨਵੀਂ ਨਵੀਂ ਚੀਜ਼ਾਂ ਆਈਆਂ ਹਨ, ਫੇਸਬੁੱਕ ਆ ਗਈ ਸਾਡੇ ਕੋਲ, WhatsApp ਆ ਗਿਆ ਸਾਡੇ ਕੋਲ, ਬੜਾ ਕੁਛ ਆ ਗਿਆ, ਈਮੇਲ ਵੀ ਆ ਗਈ। ਕੀ ਸਾਡਾ ਟੀਚਰ ਇਹਨਾਂ ਸਾਰੀਆਂ ਕੁਆਲਿਟੀਆਂ ਦੇ ਹਾਣੀ ਹੋ ਸਕਿਆ ਹੈ? ਦੱਸੋ ਤੁਸੀਂ।
ਸਰ, ਜੇ ਦੇਖਿਆ ਜਾਵੇ, ਜਿਹੜਾ ਅੱਜ ਪੁਰਾਣਾ ਯੁੱਗ ਸੀਗਾ ਸਰ, ਉਸ ਦੇ ਵਿੱਚ ਬੱਚਿਆਂ ਦਾ ਜਿਹੜਾ ਇੱਕ ਟੀਚਰ ਦੇ ਪ੍ਰਤੀ ਇੱਕ ਹੁੰਦਾ ਸੀਗਾ, ਰਿਗਾਰਡ ਹੁੰਦਾ ਸੀਗਾ, ਬਹੁਤ ਜ਼ਿਆਦਾ ਸੀਗਾ।
ਹੂੰ ਹੂੰ
ਤੇ ਪਰ ਜਿਹੜਾ ਹੁਣ ਇੱਕ ਮਲਟੀਮੀਡੀਆ ਦਾ ਯੁੱਗ ਚੱਲਦਾ, ਜਿਵੇਂ ਤੁਸੀਂ ਕਹਿ ਰਹੇ ਵੀ ਫੇਸਬੁੱਕ ਵੀ ਆ ਗਈ, YouTube ਵੀ ਆ ਗਿਆ, ਤੇ ਜੋ ਚੀਜ਼ਾਂ ਹੁਣ ਚੱਲ ਰਹੀਆਂ ਨੇ, ਉਹਦੇ ਜੇ ਦੇਖਿਆ ਜਾਵੇ ਤਾਂ ਬੱਚਿਆਂ ਦਾ ਜਿਹੜਾ ਹੁਣ ਟੀਚਰ ਦੇ ਪ੍ਰਤੀ ਇੱਕ ਰਿਗਾਰਡ ਹੈ, ਉਹ ਬਹੁਤ ਘੱਟ ਗਿਆ ਜੀ।
ਹੂੰ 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 ਹਾਂ, ਬਿਲਕੁਲ।
ਤੇ ਇਹ ਫਰਕ ਪੈ ਗਿਆ ਜੀ ਸਮੇਂ ਦੇ ਹਿਸਾਬ ਨਾਲ, ਕਿਉਂਕਿ ਬੱਚਿਆਂ ਦਾ ਪਹਿਲਾਂ ਜਿਹੜਾ ਇੱਕ ਬਿਹੇਵੀਅਰ ਹੁੰਦਾ ਸੀ ਟੀਚਰ ਦੇ ਪ੍ਰਤੀ, ਇੱਕ ਗੁਰੂ ਮੰਨਿਆ ਜਾਂਦਾ ਸੀ।
ਹੂੰ ਹੂੰ
ਤੇ ਪਰ ਹੁਣ ਜਿਹੜੇ ਬੱਚੇ ਹੈਗੇ ਨੇ, ਉਹ ਕਿਤੇ ਨਾ ਕਿਤੇ ਜਿਹੜੇ ਮਲਟੀਮੀਡੀਆ ਦੇ ਵਿੱਚ ਬੱਚੇ ਇਨਵੋਲਵ ਹੋ ਗਏ ਆ, ਜਾਂ ਤੁਸੀਂ ਜਿਵੇਂ ਕਹਿ ਰਹੇ AI ਦਾ ਯੁੱਗ ਆ ਗਿਆ, ਆਰਟੀਫਿਸ਼ੀਅਲ ਇੰਟੈਲੀਜੈਂਸੀ ਆ ਗਈ, ਤਾਂ ਬੱਚੇ ਕਿਤੇ ਨਾ ਕਿਤੇ ਉਹਦੇ ਵਿੱਚ ਜ਼ਿਆਦਾ ਇਨਵੋਲਵ ਹੋ ਗਏ ਆ।
ਹੂੰ ਹੂੰ
ਤੇ ਬੱਚਿਆਂ ਦਾ ਜਿਹੜਾ ਇੱਕ ਟੀਚਰ ਦੇ ਪ੍ਰਤੀ ਉਹ ਹੁੰਦਾ ਸੀ, ਵਿਹਾਰ ਹੁੰਦਾ ਸੀ, ਜਾਂ ਇੱਕ ਆਪਾਂ ਕਹਿ ਦਈਏ ਇੱਕ ਉਹਨਾਂ ਦਾ ਫਰਜ਼ ਹੁੰਦਾ ਸੀਗਾ, ਉਹ ਤੋਂ ਕਿਤੇ ਨਾ ਕਿਤੇ ਬੱਚੇ ਪਿੱਛੇ ਹਟਦੇ ਦਿਖ ਰਹੇ ਆ ਜੀ।
ਹੂੰ ਅੱਛਾ, it means ਮੈਂ ਤੁਹਾਡੀ ਗੱਲ ਨੂੰ ਕੈਚ ਕਰ ਲਿਆ ਜੀ, ਮਾਈਂਡ ਨਾ ਕਰਨਾ।
ਜੀ ਸਰ। ਜੀ ਸਰ।
ਤੁਸੀਂ ਇਹ ਕਹਿ ਰਹੇ ਜੇ ਅੱਜ ਸਾਡੇ ਸਕੂਲਾਂ ਦੇ ਵਿੱਚ ਸਿਸਟਮ ਵਿੱਚ ਡਾਊਨਗ੍ਰੇਡ ਹੋ ਰਿਹਾ ਟੀਚਰਸ ਦਾ, ਉਹਨਾਂ ਦਾ, ਸਟੂਡੈਂਟਸ ਦਾ, ਅਸੀਂ ਸਟੂਡੈਂਟ ਕਹਾਂਗੇ, ਬੱਚੇ ਨਹੀਂ ਕਹਾਂਗੇ ਅਸੀਂ, ਸਾਡੇ ਲਈ ਉਹ ਸਟੂਡੈਂਟ ਹਨ, ਘਰਦਿਆਂ ਲਈ ਬੱਚੇ ਹਨ, ਠੀਕ ਹੈ।
ਜੀ ਸਰ। ਜੀ। ਜੀ ਸਰ। ਬਿਲਕੁਲ ਜੀ।
ਹੁਣ ਤੁਸੀਂ ਕਹਿ ਰਹੇ ਕਿ ਉਹਨਾਂ ਦਾ ਜਿਹੜਾ ਰਿਗਾਰਡ ਹੈ ਟੀਚਰ ਦੇ ਪ੍ਰਤੀ ਖਤਮ ਹੋ ਰਿਹਾ ਜਾਂ ਖਤਮ ਹੋ ਚੁੱਕਿਆ ਹੈ, ਕਿ ਇਹਦੇ ਲਈ ਵਿਦਿਆਰਥੀ ਜ਼ਿੰਮੇਵਾਰ ਹਨ ਜਾਂ ਇਹਦੇ ਵਾਸਤੇ ਕੀ ਅਧਿਆਪਕ ਜ਼ਿੰਮੇਵਾਰ ਨਹੀਂ ਹਨ?
ਜੀ। ਜੀ ਸਰ।
ਸਰ, ਇਹ ਮੈਂ ਕੁਐਸਚਨ ਪ੍ਰਿੰਸੀਪਲ ਮਨਪ੍ਰੀਤ ਸਿੰਘ ਜੀ ਤੁਹਾਨੂੰ ਪੁੱਛਾਂਗਾ।
ਇਹਦੇ ਲਈ ਮੈਂ ਕਹਿਣਾ ਚਾਹੂੰਗਾ ਕਿ ਆਪਣਾ ਸਾਰਾ ਸਮਾਜ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ।
ਹੂੰ
ਜਦੋਂ ਆਪਾਂ ਦੇਖਦੇ ਹਾਂ ਕਿ ਕਿਸੇ ਹੋਰ ਸਰਕਾਰੀ ਮਹਿਕਮੇ ਦੀ ਗੱਲ ਕਰੀਏ, ਪਬਲਿਕ ਡੀਲਿੰਗ ਵਾਲਾ ਜਿਹੜਾ ਮਹਿਕਮਾ, ਉੱਥੇ ਜਾ ਕੇ ਜੇ ਕੋਈ ਸਧਾਰਨ ਕਰਮਚਾਰੀ ਵੀ ਹੈ, ਉਹਦੀ ਰਿਸਪੈਕਟ ਵੀ ਜ਼ਿਆਦਾ ਹੈ।
ਹੂੰ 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 ਹੂੰ
ਲੇਕਿਨ ਜਦੋਂ ਆਪਾਂ ਸਕੂਲਾਂ 'ਚ ਜਾ ਕੇ ਅਧਿਆਪਕਾਂ ਨਾਲ ਅੱਛੀ ਤਰੀਕੇ ਪੇਸ਼ ਨਹੀਂ ਆਉਂਦੇ, ਤਾਂ ਬੱਚੇ ਉਸ ਚੀਜ਼ ਨੂੰ ਕੈਚ ਕਰਦੇ ਨੇ, ਉਸ ਚੀਜ਼ ਨੂੰ ਗ੍ਰਹਿਣ ਕਰਦੇ ਨੇ ਵੀ ਸ਼ਾਇਦ ਅਧਿਆਪਕ ਦੀ ਇੰਨੀ ਕੁ ਇੱਜ਼ਤ ਕਰਨੀ ਬਣਦੀ ਹੈ।
ਹੂੰ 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 ਹੂੰ
ਪੁਰਾਣੇ ਸਮੇਂ ਦੇ ਵਿੱਚ ਮਾਤਾ ਪਿਤਾ ਇਹ ਕਹਿ ਕੇ ਜਾਂਦੇ ਸੀ ਕਿ ਅੱਜ ਤੋਂ ਇਹਨਾਂ ਦੇ ਮਾਪੇ ਅਸੀਂ ਨਹੀਂ ਹੈਗੇ, ਤੁਸੀਂ ਹੋ।
ਯੈਸ, ਬਿਲਕੁਲ।
ਲੇਕਿਨ ਉਹ ਜਿਹੜਾ ਸਮਾਜ ਦੇ ਵਿੱਚ ਤਬਦੀਲੀ ਆਈ ਹੈ, ਉਹਦਾ ਬਹੁਤ ਅਸਰ ਹੋਇਆ ਬੱਚਿਆਂ ਤੇ। ਕਿਤੇ ਨਾ ਕਿਤੇ ਇਹਦੇ 'ਚ, ਹਾਂ, ਵਿਦਿਆਰਥੀਆਂ ਤੇ ਕਿਤੇ ਨਾ ਕਿਤੇ ਇਹਦੇ 'ਚ ਸਾਰਾ ਸਮਾਜ ਹੀ, ਅਧਿਆਪਕ ਵਰਗ ਵੀ ਕਿਸੇ ਹੱਦ ਤੱਕ ਜ਼ਿੰਮੇਵਾਰ ਹੈ।
ਵਿਦਿਆਰਥੀਆਂ ਤੇ, ਵਿਦਿਆਰਥੀਆਂ, ਯੈਸ। ਹੂੰ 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 ਹਾਂ ਹਾਂ
ਲੇਕਿਨ ਇਸ ਚੀਜ਼ ਨੂੰ ਆਪਾਂ ਨੂੰ ਸੁਧਾਰਨਾ ਪਊਗਾ। ਉਹਦੇ 'ਚ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਸਾਰੇ ਰਿਸ਼ਤੇ ਪੈਸੇ ਤੇ ਟਿਕੇ ਹੋਏ ਨੇ।
ਹਾਂ, ਕਹੋ ਸਰ, ਬਿਲਕੁਲ।
ਈਵਨ ਜਿਹੜੇ ਮਾਤਾ ਪਿਤਾ ਨੇ, ਉਹ ਵੀ ਬੱਚੇ ਨੂੰ ਵਧੀਆ ਪੜ੍ਹਾ ਲਿਖਾ ਕੇ ਇਹ ਚਾਹੁੰਦੇ ਨੇ ਕਿ ਕਿਸੇ ਅੱਛੇ ਅਹੁਦੇ ਤੇ ਪਹੁੰਚ ਜੇ, ਅੱਛਾ ਬਿਜ਼ਨਸ ਕਰੇ, ਤਾਂ ਉਹ ਵੀ ਆਪਣੇ ਬੁਢਾਪੇ ਦਾ ਸੁੱਖ ਦੇਖ ਰਹੇ ਹੁੰਦੇ ਨੇ।
ਹੂੰ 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 ਠੀਕ ਹੈ।
ਲੇਕਿਨ ਇਕੱਲਾ ਇੱਕ ਅਧਿਆਪਕ ਅਜਿਹਾ ਹੈ ਜਿਹੜਾ ਇੱਕ ਆਪਣੇ ਵਿਦਿਆਰਥੀ ਨੂੰ ਸਕਸੈਸ ਹੁੰਦੇ ਦੇਖ ਕੇ ਹੀ ਖੁਸ਼ ਹੋ ਜਾਂਦਾ, ਉਹਦੇ ਤੋਂ ਵਾਪਸੀ ਕੁਛ ਨਹੀਂ ਮੰਗਦਾ, ਸਿਰਫ ਤੇ ਸਿਰਫ ਇੱਕੋ ਚੀਜ਼ ਮੰਗਦਾ, ਉਹ ਕੀ ਹੈ?
ਹੂੰ ਹੂੰ
ਸਤਿਕਾਰ।
ਚਲੋ, ਮੈਂ ਤੁਹਾਡੀ ਗੱਲ ਮੰਨ ਲਈ, ਮੈਂ ਇੱਥੇ ਸਟਾਪ ਕਰਦਾ ਤੁਹਾਡੀ ਗੱਲ, ਆਪਾਂ ਫਿਰ ਅੱਗੇ ਚੱਲਾਂਗੇ। ਤੁਸੀਂ ਗੱਲ ਕੀਤੀ, ਮੈਡਮ ਨੇ ਟੌਪਿਕ ਸ਼ੁਰੂ ਕੀਤਾ ਤੇ ਤੁਸੀਂ ਵੀ ਅੱਗੇ ਲੈ ਕੇ ਗਏ ਟੌਪਿਕ ਨੂੰ। ਤੁਸੀਂ ਕਹਿ ਰਹੇ ਜਿਹੜੇ ਸਾਡੇ ਸਟੂਡੈਂਟ ਹਨ, ਵਿਦਿਆਰਥੀ ਹਨ, ਉਹਨਾਂ 'ਚ ਕੋਈ ਨਾ ਕੋਈ ਘਾਟ ਹੈ ਤੇ ਇਸੇ ਕਰਕੇ ਉਹ ਸਾਡੇ ਅਧਿਆਪਕਾਂ ਦਾ ਰਿਸਪੈਕਟ ਨਹੀਂ ਕਰਦੇ, ਆਦਰ ਨਹੀਂ ਕਰਦੇ, ਮਾਣ ਨਹੀਂ ਕਰਦੇ। ਪ੍ਰਿੰਸੀਪਲ ਸਾਹਿਬ, ਗੱਲ ਇਹ ਹੈ, ਜਦੋਂ ਆਪਾਂ ਗੱਲ ਕਰੀਏ 2025 ਦੀ ਗੱਲ ਕਰੀਏ, ਸਾਡੇ ਸਾਰੇ ਜਿਹੜੇ ਵਿਦਿਆਰਥੀ ਹਨ ਅਪ ਟੂ 18, ਉਹ ਮਾਈਨਰ ਹਨ। ਉਹਨਾਂ ਦੇ ਖਿਲਾਫ ਕੋਈ ਵੀ ਕੇਸ ਨਹੀਂ ਚਲਾਇਆ ਜਾ ਸਕਦਾ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਜੋ ਅਧਿਆਪਕ ਕਹੇਗਾ ਤੇ ਉਹ ਮੰਨਦੇ ਵੀ ਹਨ। ਸਵਾਲ ਇਹ ਹੈ ਕਿ ਤੁਹਾਨੂੰ ਲੱਗਦਾ ਕਿ ਸਾਡੇ ਜਿਹੜੇ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਇਹ ਸਾਰਾ ਕੁਝ ਜਿਹੜਾ ਪਲੱਸ ਪੁਆਇੰਟ ਸਿਖਾਉਣ ਦੇ ਕਾਬਿਲ ਹੋਏ ਆ ਜਾਂ ਪੂਰੀ ਤਰ੍ਹਾਂ ਫੇਲ ਹੋ ਗਏ ਹਨ? ਮੈਂ ਮਨਪ੍ਰੀਤ ਤੁਹਾਡੇ ਨਾਲ ਗੱਲ ਕਰ ਰਿਹਾ।
ਹਾਂਜੀ ਸਰ, ਫੇਲ ਨਹੀਂ ਆਪਾਂ ਕਹਿ ਸਕਦੇ। ਸਿਸਟਮ 'ਚ ਕਿਤੇ ਨਾ ਕਿਤੇ ਫਲਾਅ ਜ਼ਰੂਰ ਨੇ, ਸਾਡੇ 'ਚ ਵੀ ਕਮੀਆਂ ਰਹਿ ਗਈਆਂ ਨੇ, ਲੇਕਿਨ ਬਿਲਕੁਲ ਫੇਲ ਨਹੀਂ ਆਪਾਂ ਇਹਨੂੰ ਗਿਣਿਆ ਜਾ ਸਕਦਾ। ਇਸ 'ਚ ਵੱਡੇ ਪੱਧਰ ਤੇ ਜਿਹੜੀ ਉਹ ਸੁਧਾਰ ਦੀ ਜ਼ਰੂਰਤ ਜ਼ਰੂਰ ਹੈ, ਲੇਕਿਨ ਟੀਚਰ ਕੋਸ਼ਿਸ਼ ਜ਼ਰੂਰ ਕਰਦੇ ਨੇ, ਬੱਚੇ ਵੀ ਕੋਸ਼ਿਸ਼ ਕਰਦੇ ਨੇ। ਜੇ ਆਪਾਂ ਕਹਿ ਦਈਏ ਕਿ 100% ਬੱਚੇ ਰਿਸਪੈਕਟ ਨਹੀਂ ਕਰਦੇ, ਇਦਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਹੈ।
ਕੁਝ ਕੁ ਬੱਚੇ 10% ਦੇ ਨਾਲ, 20% ਦੇ ਨਾਲ ਆਪਾਂ ਇਹ ਟੈਗ ਨਹੀਂ ਲਾ ਸਕਦੇ। ਬਹੁਤੇ ਬੱਚੇ ਰਿਸਪੈਕਟ ਅੱਜ ਵੀ ਟੀਚਰਸ ਦੀ ਕਰਦੇ ਨੇ। ਜਿਹੜੇ 10-20% ਕਿਤੇ ਇੱਧਰ ਉੱਧਰ ਜਾ ਵੀ ਰਹੇ ਨੇ, ਮਾੜੇ ਪਾਸੇ ਜਾ ਵੀ ਰਹੇ ਨੇ, ਤਾਂ ਅਧਿਆਪਕਾਂ ਦਾ ਫਰਜ਼ ਬਣਦਾ ਕਿ ਸਮੇਂ ਦੇ ਹਾਣੀ ਹੋ ਕੇ ਅਸੀਂ ਉਹਨਾਂ ਦੇ ਬੱਚਿਆਂ ਦੇ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਈਏ, ਜਿਹੜੇ ਤਰੀਕੇ ਨਾਲ ਬੱਚੇ ਸਮਝ ਸਕਣ। ਜੇ ਅਸੀਂ ਪੁਰਾਣੇ ਟ੍ਰੈਡੀਸ਼ਨਲ ਵੇਜ਼ ਨਾਲ ਹੀ ਅੱਜ ਦੇ ਜ਼ਮਾਨੇ 'ਚ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਬੱਚੇ ਸ਼ਾਇਦ ਸਾਨੂੰ ਆਊਟਡੇਟਡ ਸਮਝ ਕੇ ਸਾਡੀ ਗੱਲ ਨੂੰ ਫੋਲੋ ਨਾ ਕਰਨ।
ਅੱਛਾ, ਹੁਣ ਇੱਥੇ ਗੱਲ ਆ ਗਈ, ਇਹ ਮੈਂ ਅੱਗੇ ਕੁਐਸਚਨ ਪੁੱਛਾਂਗਾ ਮੈਡਮ ਪਰਮਜੀਤ ਨੂੰ।
ਜੀ ਸਰ।
ਤੁਸੀਂ ਇੱਥੇ ਮੰਨ ਲਿਆ ਜੇ ਅਸੀਂ ਉਸ ਲੈਵਲ ਤੇ ਨਹੀਂ ਪਹੁੰਚੇ ਜਿਸ ਲੈਵਲ ਤੇ ਸਾਨੂੰ ਪਹੁੰਚਣਾ ਚਾਹੀਦਾ ਸੀ।
ਜੀ ਸਰ।
ਤੁਸੀਂ ਇਹ ਮੰਨ ਲਿਆ, ਠੀਕ ਹੈ ਨਾ? ਸਵਾਲ ਇਹ ਹੈ ਕਿ ਅਧਿਆਪਕ ਨੂੰ ਕੌਣ ਰੋਕਦਾ ਹੈ ਕਿ ਆਪਣੇ ਅਪਡੇਟ ਨਾ ਕਰੋ, ਕਿ ਆਪਣੇ ਵਿਦਿਆਰਥੀਆਂ ਨੂੰ ਰਿਸਪੈਕਟ ਨਾ ਦਿਓ, ਉਹਨਾਂ ਦੀ ਮੁਸ਼ਕਲਾਂ ਨਾ ਸਮਝੋ? ਸਰਕਾਰ ਤਾਂ ਕਹਿ ਰਹੀ ਹੈ, ਪਰ ਉਹਨਾਂ ਦੀ ਮੁਸ਼ਕਲਾਂ ਸਮਝੋ। ਕੋਈ ਤੇ ਬੈਨ ਨਹੀਂ, ਕੋਈ ਪਾਬੰਦੀ ਨਹੀਂ, ਕੁਛ ਨਹੀਂ ਹੈ। ਸਵਾਲ ਇਹ ਹੈ, ਮੈਂ ਗੱਲ ਹੋਰ ਜੋੜਨਾ ਚਾਹੁੰਦਾ। ਸਾਡੇ ਕੋਲ ਸ਼ਾਇਦ ਹੁਣ ਕੁਛ ਇੰਪਰੂਵ ਹੋਇਆ। ਡੇਲੀ ਸਾਡੇ ਕੋਲ, ਮੈਂ ਜੋ ਮੈਂ ਕੰਮ ਕਰਦਾ ਰਿਹਾ, ਡੇਲੀ ਸਾਡੇ ਕੋਲ 37% ਅਧਿਆਪਕ ਐਬਸੈਂਟ ਹੁੰਦੇ ਰਹੇ ਸਕੂਲਾਂ 'ਚ, 37%, ਠੀਕ ਹੈ। ਅੱਛਾ, ਇਸ ਤੋਂ ਇਲਾਵਾ ਕੀ ਹੈ? ਲੇਟ ਆਉਂਦੀ ਹੈ ਜੀ। ਲੇਟ ਕਮਿੰਗ ਇੱਕ ਟ੍ਰੈਡੀਸ਼ਨ ਬਣ ਗਈ। ਉਹ ਇਸ ਨੂੰ ਬੜੇ ਵਧੀਆ ਢੰਗ ਨਾਲ ਨਿਭਾ ਰਹੇ ਹਨ, ਬੜਾ ਇੰਜੋਏ ਕਰਦੇ ਹਨ ਕਿ ਲੇਟ ਕਮਰ ਸਾਨੂੰ ਕੌਣ ਰੋਕ ਸਕਦਾ ਹੈ? ਸੋ ਮੇਰੇ ਕਹਿਣ ਦਾ ਮਤਲਬ, ਮਨਪ੍ਰੀਤ ਸਿੰਘ ਜੀ, ਮੈਂ ਵੈਸੇ ਕੁਐਸਚਨ ਦਾ ਪੁੱਛਾਂਗਾ ਮੈਡਮ ਪਰਮਜੀਤ ਨੂੰ, ਤੇ ਇਸ ਕਰਕੇ ਜੇ ਸਾਡੇ ਜਿਹੜੇ ਹੈ, ਮੇਰੇ ਕਹਿਣ ਦਾ ਮਤਲਬ ਸਟੂਡੈਂਟ ਹਨ, ਜੇ ਸਾਡੀ ਖਾਮੀ ਨੂੰ ਪਕੜਦੇ ਹਨ, ਤਾਂ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ, ਭਾਈ ਤੁਸੀਂ ਬੜੇ ਇੰਟੈਲੀਜੈਂਟ ਹੋ ਕਿ ਤੁਸੀਂ ਸਾਡੀ ਜੋ ਡੈਫੀਸ਼ੀਐਂਸੀ ਆ ਉਹਨੂੰ ਪਕੜ ਕੇ ਇਹ ਸਾਰਾ ਜਿਹੜਾ ਸਿਸਟਮ ਆ ਉਸ ਨੂੰ ਸੁਧਾਰਨ ਵਾਸਤੇ ਸਾਨੂੰ ਤੁਸੀਂ ਦੱਸੋ ਇਹ ਕਿਵੇਂ ਹੋ ਸਕਦਾ। ਜਦੋਂ ਇਹ ਕਹੇ, ਅਗਰ ਕੋਈ ਵਿਦਿਆਰਥੀ ਕਹੇ ਆਪਣੇ ਟੀਚਰ ਨੂੰ ਵੀ ਟੀਚਰ ਸਾਹਿਬ, ਕੱਲ ਨੂੰ ਤੁਸੀਂ ਟਾਈਮ ਤੇ ਆਓਗੇ, ਕੋਈ ਟੀਚਰ ਮੰਨ ਲਏਗਾ?
ਬਿਲਕੁਲ ਨਹੀਂ ਮੰਨੇਗਾ, ਨਹੀਂ ਮੰਨੇਗਾ ਬਿਲਕੁਲ। ਉਹ ਕਹਿੰਦਾ, "Who are you? ਇਹ ਮੇਰੀ ਮਰਜ਼ੀ ਹੈ, ਤਨਖਾਹ ਮੈਂ ਲੈਣੀ ਹੈ, ਤੁਸੀਂ ਤਨਖਾਹ ਨਹੀਂ ਮੈਨੂੰ ਦੇਣੀ ਹੈ। ਸੋ ਮੇਰੇ ਕਹਿਣ ਤੋਂ ਜਦੋਂ ਅਸੀਂ ਗੱਲ ਕਰਦੇ ਹਾਂ ਅਧਿਆਪਕਾਂ ਦਾ ਜਿਹੜਾ ਇਮੇਜ ਹੈ, ਕੀ ਤੁਹਾਨੂੰ ਲੱਗਦਾ ਮੈਡਮ ਪਰਮਜੀਤ ਜੀ, ਡੇ ਬਾਈ ਡੇ ਇਮੇਜ ਡਾਊਨ ਨਹੀਂ ਹੋ ਰਿਹਾ?
ਬਿਲਕੁਲ ਸਰ ਜੀ, ਡੇ ਬਾਈ ਡੇ ਜਿਹੜੀ ਇਮੇਜ ਉਹ ਡਾਊਨ ਹੋ ਰਹੀ ਹੈ ਜੀ।
ਇਹਦੇ ਵਾਸਤੇ ਰਿਸਪੌਂਸਿਬਲ ਕੌਣ ਹੈ, ਦੱਸੋ ਫਿਰ?
ਸਰ, ਰਿਸਪੌਂਸਿਬਿਲਟੀ ਸਰ, ਜਿਵੇਂ ਹੁਣ ਸਰ ਨੇ ਕਿਹਾ ਕਿ ਇਹਦੇ ਵਿੱਚ ਸਾਰਾ ਜਿਹੜਾ ਆਪਣਾ ਸਮਾਜ ਹੈ ਜੀ, ਸੁਸਾਇਟੀ ਸਾਰੀ ਰਿਸਪੌਂਸਿਬਲ ਹੈਗੇ ਆ ਜੀ ਕਿਤੇ ਨਾ ਕਿਤੇ।
Society. Society, ਠੀਕ।
ਤੇ ਅਕਸਰ ਦੇ ਵਿੱਚ ਨਾ ਜਿਹੜਾ ਹੁਣ ਵਕਤ ਦੀ ਬੜੀ ਘਾਟ ਹੈ, ਸਮੇਂ ਦੀ ਬੜੀ ਘਾਟ ਮੰਨੀ ਜਾ ਰਹੀ ਆ, ਕਿਉਂਕਿ ਦੇਖੋ, ਪਹਿਲੇ ਮਸ਼ੀਨਰੀ ਯੁੱਗ ਨਹੀਂ ਸੀਗਾ ਤੇ ਹੁਣ ਮਸ਼ੀਨਰੀ ਯੁੱਗ ਵੀ ਆ ਗਿਆ, ਬਟ ਇਨਸਾਨ ਅੱਜ ਵੀ ਕਿਤੇ ਭੱਜੀ ਦੌੜ 'ਚ ਲੱਗਿਆ ਹੋਇਆ, ਇਨਸਾਨ ਅੱਜ ਵੀ ਕਿਤੇ ਕਾਹਲੀ ਕਾਹਲੀ 'ਚ ਕਿਤੇ ਜਾ ਰਿਹਾ, ਬਹੁਤ ਕਾਹਲੀ ਹੈ ਤੇ ਇਨਸਾਨ ਨਾ ਉਲਝਿਆ ਜਿਹਾ ਪਿਆ ਕਿ ਉਹਨੂੰ ਸਮਝ ਨਹੀਂ ਆ ਰਿਹਾ ਵੀ ਉਹ ਜਾ ਕਿੱਥੇ ਰਿਹਾ, ਉਹਦੀ ਮੰਜ਼ਿਲ ਕੀ ਹੈ। ਤੇ ਉਹਦੇ ਜਿਹੜੇ ਬੱਚੇ ਆ ਨਾ, ਬੱਚਿਆਂ ਦੇ ਕੋਲ ਵੀ ਜਿਹੜਾ ਰਹਿਣ ਦਾ ਮਾਪਿਆਂ ਕੋਲ ਸਮਾਂ ਨਹੀਂ ਅੱਜ ਕੱਲ੍ਹ। ਪੇਰੈਂਟਸ ਵਰਕਿੰਗ 'ਚ ਨੇ, ਮਾਪੇ ਵਰਕਿੰਗ 'ਚ ਹੋਣ ਕਰਕੇ ਜਿਹੜਾ ਬੱਚਾ ਉਹ ਇਕਾਂਤ ਮਹਿਸੂਸ ਕਰਦਾ ਤੇ ਪੇਰੈਂਟਸ ਵੀ ਹੁਣ ਜੇ ਮਦਰ ਘਰ ਆ ਗਈ ਤਾਂ ਸ਼ਾਮ ਨੂੰ ਕਹਿੰਦੀ ਆ, ਬੇਟਾ ਤੂੰ ਮੋਬਾਈਲ ਲੈ ਲੈ, ਤੂੰ ਮੋਬਾਈਲ ਤੇ ਕੰਮ ਕਰ ਲੈ, ਕਿਉਂਕਿ ਉਹਨੂੰ ਇਹ ਹੁੰਦਾ ਕਿ ਚਲੋ ਆਪਣਾ ਕੰਮ ਕਰ ਲਾਂਗੇ ਕਿਚਨ ਦੇ ਵਿੱਚ।
ਹਾਂ, ਠੀਕ ਹੈ, ਇੱਥੇ ਤੁਹਾਨੂੰ ਰੋਕਾਂਗਾ ਮੈਂ।
ਜੀ।
ਤੁਸੀਂ ਕਹਿ ਰਹੇ ਹੋ ਕਿ ਟਾਈਮ ਦੀ ਸ਼ਾਰਟੇਜ ਆ।
ਜੀ।
ਪਹਿਲਾਂ ਵੀ ਕਲਾਸਾਂ ਵਿੱਚ 6 ਜਾਂ 7 ਘੰਟੇ ਲੱਗਦੇ ਸੀ।
ਜੀ।
ਅੱਜ ਵੀ ਟਾਈਮ ਉਨਾ ਹੀ ਹੈ, ਟਾਈਮ ਦੀ ਕੋਈ ਸ਼ਾਰਟੇਜ ਨਹੀਂ ਆਈ, ਠੀਕ ਹੈ ਨਾ? ਤੇ ਜਿਹੜਾ ਸਟਾਰਟਿੰਗ ਟਾਈਮ ਆ ਸਕੂਲਾਂ ਦਾ, ਜਿਹੜਾ ਮੈਂ ਲਾਗੂ ਕਰਵਾਇਆ ਕਿ ਜਿਹੜਾ ਵਿੰਟਰ ਸੀਜ਼ਨ ਵਿੱਚ ਇੱਕਦਮ 9 ਵਜੇ ਨਹੀਂ ਹੋਏਗਾ, ਠੀਕ ਹੈ ਨਾ? ਪਹਿਲਾਂ 8:30 ਹੋਏਗਾ, ਫਿਰ ਉਸ ਤੋਂ ਬਾਅਦ ਹੋਏਗਾ ਮਤਲਬ 9 ਵਜੇ। ਉਹ ਮੈਂ ਲਾਗੂ ਕਰਾਇਆ ਸੀ 2019 ਵਿੱਚ।
ਬਿਲਕੁਲ ਜੀ।
ਹੁਣ ਗੱਲ ਇਹ ਹੋ ਰਹੀ, ਜੇ ਤੁਸੀਂ ਗੱਲ ਕਰਦੇ ਹੋ ਕਿ ਸਾਡਾ ਸਿਸਟਮ ਜਿਹੜਾ ਇੰਨਾ ਖਰਾਬ ਹੋ ਗਿਆ, ਇਹਦੇ ਵਿੱਚ ਮੈਂ ਸਮਝਦਾ ਵੀ ਅਸੀਂ, ਕਿਉਂਕਿ ਜਿਹੜੇ ਸਟੂਡੈਂਟ ਹਨ ਉਹ ਤਾਂ ਇਨੋਸੈਂਟ ਹਨ, ਉਹ ਤਾਂ ਸਾਡੇ ਕੋਲੇ ਘਰਦਿਆਂ ਨੇ ਸਾਨੂੰ ਭੇਜਿਆ, ਪੇਰੈਂਟਸ ਨੇ ਭੇਜਿਆ, ਲਾਈ ਭਾਈ ਇਹਨੂੰ ਸੁਧਾਰੋ ਭਾਈ, ਇਹਨੂੰ ਅੱਛੇ ਇਨਸਾਨ ਬਣਾਓ। ਕੀ ਅਸੀਂ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਕਦੇ ਸਮਝਾਇਆ ਵੀ ਇਹ ਚ ਆਹ ਘਾਟ ਆ, ਆਹ ਘਾਟ ਆ, ਆਹ ਘਾਟ ਆ, ਇਹ ਠੀਕ ਕਰੋ? ਤੇ ਸ਼ਾਇਦ ਇਦਾਂ ਦੀ ਮੈਨੂੰ ਲੱਗਦਾ ਕੋਈ ਇਦਾਂ ਦੀ ਡਿਸਕਸ਼ਨ ਨਹੀਂ ਹੋਈ, ਮੈਨੂੰ ਲੱਗਦਾ ਹੋਈ ਹੋਈ ਤਾਂ ਬੜੀ ਘੱਟ ਹੋਈ ਹੋਏਗੀ। ਸੋ ਇਹ ਜਿਹੜੀ ਤੁਸੀਂ ਮੈਡਮ ਗੱਲ ਕੀਤੀ ਹੈ, ਇਹਦੇ ਬਾਰੇ ਸਾਨੂੰ ਸੋਚਣ ਤੇ ਵਿਚਾਰਨ ਦੀ ਲੋੜ ਹੈਗੀ ਦੁਬਾਰਾ। ਹੁਣ ਮੈਂ ਮਨਪ੍ਰੀਤ ਜੀ, ਪ੍ਰਿੰਸੀਪਲ ਸਾਹਿਬ, ਤੁਹਾਡੇ ਕੋਲ ਦੁਬਾਰਾ ਆਉਂਦਾ ਹਾਂ। ਸਾਡਾ ਜਿਹੜਾ ਸਮਾਜ ਹੈ, ਸੁਸਾਇਟੀ ਹੈ, ਅਸੀਂ ਹਰ ਚੀਜ਼ ਨੂੰ ਸੁਸਾਇਟੀ ਦਾ ਜਿਹੜਾ ਆਇਨਾ ਹੈ, ਉਹ ਜਿਹੜਾ ਸ਼ੀਸ਼ਾ ਹੈ, ਉਹ 'ਚ ਆਪਣੇ ਨੂੰ ਫਿੱਟ ਕਰਦੇ ਹਾਂ ਵੀ ਸੁਸਾਇਟੀ ਕੀ ਕਹਿੰਦੀ ਹੈ। ਹੁਣ ਇੱਥੇ ਮੈਂ ਗੱਲ ਕਰਨੀ ਚਾਹੂੰਗਾ ਤੁਹਾਡੇ ਨਾਲ, ਸਾਡੇ ਅੱਜ ਦੇ 2025 ਦੇ ਯੁੱਗ ਵਿੱਚ ਸੁਸਾਇਟੀ ਸਾਡੇ ਅਧਿਆਪਕਾਂ ਬਾਰੇ ਕੀ ਸੋਚਦੀ ਹੈ? ਕਿ ਸਾਡੀ ਸੁਸਾਇਟੀ ਅਧਿਆਪਕ ਨੂੰ ਬਣਦਾ ਆਦਰ ਤੇ ਮਾਣ ਦਿੰਦੀ ਹੈ? ਜੇ ਨਹੀਂ ਦਿੰਦੀ ਤਾਂ ਕਾਰਨ ਕੀ ਹਨ?
ਇਹਦੇ ਸਰ ਮਲਟੀਪਲ ਰੀਜ਼ਨਸ ਨੇ। ਮੈਂ ਇੱਕ ਦੋ ਰੀਜ਼ਨ ਜ਼ਰੂਰ ਦੱਸਣਾ ਚਾਹੂੰਗਾ।
ਹਾਂ, ਦੱਸੋ ਜੀ।
ਪਹਿਲਾ ਰੀਜ਼ਨ ਇਹ ਹੈ ਕਿ ਪਹਿਲੇ ਜ਼ਮਾਨੇ ਦੇ ਵਿੱਚ ਜਾਂ ਹੁਣ ਹੋਰ ਦੇਸ਼ਾਂ ਦੀ ਆਪਾਂ ਗੱਲ ਕਰੀਏ ਤਾਂ ਉੱਥੇ ਟੀਚਿੰਗ ਜਿਹੜੇ ਨੇ, ਟੀਚਰਸ ਹਾਈਲੀ ਪੇਡ ਨੇ, ਹਾਈਲੀ ਰਿਸਪੈਕਟੇਬਲ ਨੇ।
Okay, very good sir.
ਆਪਣੇ ਦੇਸ਼ ਦੇ ਵਿੱਚ ਜਿਹੜੇ ਟੀਚਰਸ ਨੇ, ਉਹਨਾਂ ਦੀਆਂ ਸੈਲਰੀਜ਼ ਕਾਫੀ ਘੱਟ ਨੇ ਮੁਕਾਬਲਤਨ।
ਹਾਂ।
ਜੇ ਆਪਾਂ ਸਰਕਾਰੀ ਦੀ ਗੱਲ ਕਰੀਏ, ਫਿਰ ਵੀ ਰਿਸਪੈਕਟੇਬਲ ਸੈਲਰੀਜ਼ ਨੇ, ਲੇਕਿਨ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਨਿਗੂਣੀ ਤਨਖਾਹ ਤੇ ਜਦੋਂ ਆਪਾਂ ਅਧਿਆਪਕਾਂ ਨੂੰ ਰੱਖ ਲੈਂਦੇ ਆ, ਤਾਂ ਇੱਕ ਅਧਿਆਪਨ ਦੇ ਕਿੱਤੇ ਵੱਲ ਕਿਸੇ ਵੀ ਵਿਦਿਆਰਥੀ ਦਾ ਜਾਣ ਦਾ ਮਨ ਨਹੀਂ ਕਰਦਾ।
ਹੂੰ ਹੂੰ ਹੂੰ
ਜਿਹੜੇ ਤਾਂ ਸਰਕਾਰੀ ਜੌਬ 'ਚ ਸੈਟਲ ਹੋ ਗਏ, ਠੀਕ ਹੈ, ਲੇਕਿਨ ਜਿਹੜੇ ਪ੍ਰਾਈਵੇਟ ਜੌਬ 'ਚ ਆਪਾਂ ਦੇਖੀਏ ਤਾਂ ਉੱਥੇ ਬਹੁਤ ਘੱਟ ਸੈਲਰੀ ਕਰਕੇ ਕੋਈ ਇਹ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਵੱਡਾ ਹੋ ਕੇ ਟੀਚਰ ਬਣੇ।
ਹੂੰ ਹੂੰ ਠੀਕ ਹੈ।
ਜਦ ਕਿ ਪਹਿਲਾਂ ਅਜਿਹਾ ਨਹੀਂ ਸੀ। ਪਹਿਲਾਂ ਬਹੁਤ ਸਾਰੇ ਜਿਹੜੇ ਬੱਚੇ ਸੀ, ਉਹ ਟੀਚਿੰਗ ਵੱਲ ਜਾਣਾ ਚਾਹੁੰਦੇ ਸੀ। ਹੁਣ ਅੱਜ ਕੱਲ੍ਹ ਇਹ ਕਹਿ ਦਿੱਤਾ ਜਾਂਦਾ ਕਿ ਚਲੋ ਜੇ ਤੇਰੇ ਨੰਬਰ ਘੱਟ ਹੈ, ਤੂੰ ਬੀਏ ਬੀਐਡ ਕਰ ਲੈ, ਕਿਤੇ ਨਾ ਕਿਤੇ ਟੀਚਰ ਲੱਗ ਜਾਏਂਗੀ।
ਹੂੰ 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 ਹੂੰ
ਠੀਕ ਹੈ, ਸੋ ਇਹ ਜਿਹੜੀ ਸੋਚ ਦਾ ਫਰਕ ਹੈ ਥੋੜਾ ਜਿਹਾ ਤੇ ਇਹਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਥੋੜੀ ਜਿਹੀ।
ਹੂੰ ਹੂੰ ਚਲੋ, ਮੈਂ ਤੁਹਾਨੂੰ ਇੱਥੇ ਰੋਕਾਂਗਾ ਥੋੜਾ ਜਿਹਾ।
ਰਿਸਪੈਕਟ ਵਧਾਉਣ ਦੀ।
ਤੁਸੀਂ ਗੱਲ ਕੀਤੀ ਹੈ ਸੈਲਰੀ ਦੀ, ਮੈਂ ਗੱਲ ਕੈਚ ਕਰ ਲਈ ਤੁਹਾਡੀ, ਮਾਈਂਡ ਨਾ ਕਰਨਾ। ਜਿੰਨਾ 2025 ਦੀ ਗੱਲ ਨਹੀਂ, ਜਿੰਨਾ ਵੈਲ ਪੇਡ ਟੀਚਰ ਅੱਜ ਹੈ, he was never like this.
Sir, private ਦੇ ਵਿੱਚ ਅਜੇ
ਤੁਸੀਂ ਪ੍ਰਾਈਵੇਟ ਨਾਲ ਕੰਪੇਅਰ ਕਿਉਂ ਕਰਦੇ ਹੋ? ਮੈਨੂੰ ਇਹ ਦੱਸੋ, ਸਮਝਾਓ ਤੁਸੀਂ ਮੈਨੂੰ। ਜਦੋਂ ਤੁਸੀਂ ਰਿਟਾਇਰ ਹੁੰਦੇ ਹੋ, ਤੁਹਾਨੂੰ ਰਿਟਾਇਰਮੈਂਟ ਦੇ ਬੈਨੀਫਿਟ ਨਹੀਂ ਮਿਲਦੇ? ਮਿਲਦੇ ਆ, ਠੀਕ ਹੈ ਨਾ? ਤੁਹਾਨੂੰ ਜਿਹੜਾ ਦੂਸਰੀ ਆਪਾਂ ਜੇ ਗੱਲ ਕਰੀਏ, ਬਹੁਤ ਸਾਰੇ ਹੋਰ ਇਸ਼ੂ ਹਨ ਜਿਹੜੇ ਤੁਸੀਂ ਸ਼ਾਇਦ ਅੰਡਰਸਟੈਂਡ ਕਰਨਾ ਚਾਹੋਗੇ। ਮੇਰੇ ਕਹਿਣ ਨਾਲ ਜਦੋਂ ਸਾਡੇ ਗਵਰਨਮੈਂਟ ਟੀਚਰ ਰਿਟਾਇਰ ਹੁੰਦੇ ਆ, ਉਹਨਾਂ ਨੂੰ ਮੈਡੀਕਲ ਏਡ ਵੀ ਮਿਲਦੀ, ਗ੍ਰੈਚੁਇਟੀ ਵੀ ਮਿਲਦੀ ਆ। ਮੈਨੂੰ ਇਹ ਸਮਝਾਓ, ਜਿਹੜੇ ਪ੍ਰਾਈਵੇਟ ਅਦਾਰਿਆਂ 'ਚ ਕਿੱਥੇ ਗ੍ਰੈਚੁਇਟੀ ਤੇ ਮੈਡੀਕਲ ਸਹੂਲਤ? ਕਿਤੇ ਨਹੀਂ ਹੈਗੀ।
ਬਿਲਕੁਲ ਸਰ, ਉਹੀ ਮੈਂ ਕਹਿਣਾ ਚਾਹੁੰਦਾ ਕਿ ਸਰਕਾਰੀ
ਫਿਰ ਸਾਡੇ ਤੋਂ ਸਹੂਲਤਾਂ ਮਿਲ ਗਈਆਂ ਸਰ।
ਸਰ, ਸਰਕਾਰੀ ਨੌਕਰੀਆਂ ਉਨੀਆਂ ਨਹੀਂ ਹੈ ਜਿੰਨੀਆਂ ਪ੍ਰਾਈਵੇਟ ਬਰਾਬਰ ਚੱਲ ਰਹੀਆਂ।
ਚਲੋ ਆਪਾਂ ਇਹ ਮੰਨ ਲਈਏ ਉਨੀਆਂ ਨਹੀਂ ਹਨ, ਪਰ ਜਿੰਨੀਆਂ ਹੈਗੀਆਂ, ਕਿ ਸਾਡੇ ਅਧਿਆਪਕ ਉਹਦੇ ਵਿੱਚ ਫਿੱਟ ਹੋ ਰਹੇ? ਸਭ ਤੋਂ ਵੱਡਾ ਕੁਐਸਚਨ ਇਹ ਆ ਰਿਹਾ। ਉਹ ਤਾਂ ਫਿੱਟ ਨਹੀਂ ਹੋ ਰਹੇ, ਉਹ ਉਸਨੂੰ ਭੱਜਣ ਦੀ ਕੋਸ਼ਿਸ਼ ਕਰਦੇ ਹਨ ਕਿ ਲੇਟ ਆਉਂਦੇ ਹਨ, ਐਬਸੈਂਟ ਹੁੰਦੇ ਹਨ, ਠੀਕ ਹੈ ਨਾ? ਇਹ ਵੀ ਤਾਂ ਗੱਲ ਹੈਗੀ ਸਾਡੇ ਕੋਲ। ਮੈਂ ਜਿੰਨੀ ਵਾਰੀ ਗਿਆ, ਮੇਰੀ 29 ਸਾਲ ਦੀ ਸਰਵਿਸ ਆ, ਜਿੰਨੇ ਮੈਂ ਸਕੂਲ ਚੈੱਕ ਕੀਤੇ, ਉੱਥੇ ਹਰ ਸਕੂਲ ਵਿੱਚ ਲੇਟ ਕਮਰਸ ਦੀ ਡਿਊਟੀ ਹੁੰਦੀ ਸੀ। ਮੈਂ ਉਹਨਾਂ ਨੂੰ ਨੋਟਸ ਦੇ ਕੇ ਆਉਂਦਾ ਸੀ ਕਿ ਉਹ ਆਪਣਾ ਕਲੈਰੀਫਿਕੇਸ਼ਨ ਮੇਰੇ ਦਫ਼ਤਰ 'ਚ ਆ ਕੇ ਦੇਵੇ, ਠੀਕ ਹੈ ਨਾ? ਬਾਅਦ ਚ ਐਕਸ਼ਨ ਲਵਾਂਗੇ। ਜੇ ਉਹ ਨਹੀਂ ਆਉਂਦਾ, ਡੈਫੀਨਿਟਲੀ ਉਹਦੇ ਖਿਲਾਫ ਅਸੀਂ ਬਕਾਇਦਾ ਡਿਸਪਲਿਨਰੀ ਐਕਸ਼ਨ ਲਵਾਂਗੇ, ਠੀਕ ਹੈ ਨਾ? ਸੋ ਮੇਰੇ ਕਹਿਣ ਦਾ ਮਤਲਬ, ਜਿਹੜਾ ਤੁਸੀਂ ਗੱਲ ਕਰਦੇ ਹੋ, ਜਿਹੜੇ ਅਧਿਆਪਕ ਦਾ ਵੀ ਬਹੁਤ ਵੱਡਾ ਰੋਲ ਹੈ। ਰੁਤਬਾ ਜੇ ਉਹ ਲੈਣਾ, ਉਹ ਕਹਿੰਦਾ ਮੇਰਾ ਰੁਤਬਾ ਹੋਵੇ, ਤੇ ਉਹਦੇ ਵਾਸਤੇ ਮਿਹਨਤ ਵੀ ਤਾਂ ਕਰਨੀ ਪਏਗੀ ਨਾ, ਡੈਡੀਕੇਸ਼ਨ ਤਾਂ ਕਰਨੀ ਪਊ। ਜਿਸ ਤਰ੍ਹਾਂ ਅੱਜ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਵੈਸੇ ਤਾਂ ਪਹਿਲੇ ਦੱਸਣਾ ਚਾਹੀਦਾ ਸੀ, ਅੱਜ 5 ਸਤੰਬਰ 2025 ਨੂੰ ਜਿਹੜੇ ਸਾਡੇ ਕੋਲੇ ਅੱਜ ਦੇ ਮਹਿਮਾਨ ਬੈਠੇ ਹਨ, ਪ੍ਰਿੰਸੀਪਲ ਮਨਪ੍ਰੀਤ ਸਿੰਘ ਜੀ, ਇਸ ਇਲਾਵਾ ਆਪਣੇ ਮੈਡਮ ਪਰਮਜੀਤ ਕੌਰ ਜੀ। ਪਿਆਰੇ ਦਰਸ਼ਕੋ, ਇਹ ਬੜੇ ਵਧਾਈ ਦੇ ਪਾਤਰ ਹਨ। ਅੱਜ ਬਹੁਤ ਜ਼ਿਆਦਾ ਹੈਵੀ ਰੇਨਫਾਲ ਹੋ ਰਿਹਾ ਹੈ, ਇਸ ਦੇ ਬਾਵਜੂਦ ਇਹਨਾਂ ਨੇ ਮੀਂਹ ਦੀ ਪਰਵਾਹ ਨਾ ਕਰਦੇ ਹੋਏ, ਕੋਈ ਪਰਵਾਹ ਨਹੀਂ ਕੀਤੀ, ਬਕਾਇਦਾ ਇਨ ਟਾਈਮ ਪੰਕਚੁਅਲਿਟੀ ਦਿਖਾਈ ਹੈ ਤੇ ਸਾਡੇ ਕੋਲ ਪਹੁੰਚੇ ਹਨ। ਇਹਦੇ ਵਾਸਤੇ ਮੈਂ ਤੁਹਾਡਾ ਹੁਣ ਧੰਨਵਾਦੀ ਹਾਂ ਤੇ ਐਪਰੀਸ਼ੀਏਟ ਵੀ ਕਰਦਾ ਸਰ। ਹੋਣਾ ਚਾਹੀਦਾ ਇਦਾਂ ਦਾ ਟੀਚਰ ਸਾਡੇ ਕੋਲ ਹੋਣਾ ਚਾਹੀਦਾ, ਜੋ ਨਹੀਂ ਹੈ ਸਾਡੇ ਕੋਲ, ਠੀਕ ਹੈ ਨਾ? ਅੱਛਾ ਮੈਡਮ, ਹੁਣ ਮੈਂ ਤੁਹਾਡੇ ਕੋਲ ਆ ਰਿਹਾ ਕਿਉਂਕਿ ਪਹਿਲਾਂ ਤਾਂ ਗੱਲ ਹੋ ਚੁੱਕੀ ਹੈ। ਅਸੀਂ ਗੱਲ ਕਰਦੇ ਸੀ ਸਮਾਜ ਦੀ, ਸੁਸਾਇਟੀ ਦੀ। ਸੁਸਾਇਟੀ ਸਾਨੂੰ ਬਹੁਤ ਕੁਝ ਦੱਸ ਰਹੀ ਹੈ। ਅਸੀਂ ਸੁਸਾਇਟੀ ਦੀਆਂ ਬਹੁਤ ਸਾਰੀਆਂ ਗੱਲਾਂ ਨੂੰ ਇਗਨੋਰ ਵੀ ਕਰਦੇ ਹਾਂ, ਠੀਕ ਹੈ ਨਾ? ਹੁਣ ਸਵਾਲ ਇਹ ਪੈਦਾ ਹੁੰਦਾ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਜਿਹੜਾ ਦੇਸ਼ ਆ, ਸਾਡੇ ਜਿਹੜੀ ਸੁਸਾਇਟੀ ਆ, ਉਹਦਾ ਵੀ ਆਪਣਾ ਇੱਕ ਰੋਲ ਹੈ, ਠੀਕ ਆ? ਉਹਨੇ ਵੀ ਬਹੁਤ ਕੁਝ ਕਰਨਾ ਹੁੰਦਾ ਹੈ, ਠੀਕ ਹੈ ਨਾ? ਪਰੰਤੂ ਉਹ ਨਹੀਂ ਕਰਦੇ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਸੁਸਾਇਟੀ ਦੀ, ਸੁਸਾਇਟੀ ਵਿੱਚ ਅਸੀਂ ਅਧਿਆਪਕਾਂ ਦਾ ਰੁਤਬਾ ਜੇ ਡਾਊਨ ਹੋਇਆ ਹੈ ਮੈਡਮ, ਜੇ ਤੁਹਾਡੇ ਦਾ ਅਧਿਆਪਕਾਂ ਦਾ ਰੁਤਬਾ ਡਾਊਨ ਹੋਇਆ, ਜੇ ਤੁਸੀਂ ਸਮਝਦੇ ਹੋ, ਇਸ ਨੂੰ ਅਪਗ੍ਰੇਡ ਕਰਨ ਦੀ ਖਾਤਰ ਅਸੀਂ ਕੀ ਕਰ ਸਕਦੇ ਹਾਂ?
ਜੀ ਸਰ।
ਕੀ ਸਾਡੇ ਕੋਲ ਇਦਾਂ ਦਾ ਫਾਰਮੂਲਾ ਹੈ ਕੋਈ ਕਿ ਸਾਡਾ ਜਿਹੜਾ ਅਧਿਆਪਕਾਂ ਦਾ ਰੁਤਬਾ ਡਾਊਨ ਹੋ ਗਿਆ, ਅਸੀਂ ਅਪਗ੍ਰੇਡ ਕਰਕੇ ਉਸ ਰੁਤਬੇ ਤੇ ਲੈ ਜਾਈਏ? ਤੁਸੀਂ ਗੱਲ ਕੀਤੀ ਸੀ ਪੁਰਾਣੇ ਸਾਲਾਂ ਦੀ।
ਜੀ।
ਹੁਣ ਤਾਂ ਸਾਡੇ ਕੋਲ ਇਲੈਕਟ੍ਰੋਨਿਕ ਏਜ ਹੈ।
ਬਿਲਕੁਲ ਜੀ।
ਪਹਿਲਾਂ ਤਾਂ ਇਲੈਕਟ੍ਰੋਨਿਕ ਏਜ ਕੋਈ ਨਹੀਂ ਹੁੰਦੀ ਸੀ, ਅੱਜ ਸਾਡੇ ਕੋਲ ਇਲੈਕਟ੍ਰੋਨਿਕ ਏਜ ਆ। ਅਸੀਂ ਹਰ ਟੀਚਰ ਦੀ, ਹਰ ਸਟੂਡੈਂਟ ਦੀ ਪੂਰੀ ਚੈਕਿੰਗ ਕਰ ਸਕਦੇ ਹਾਂ, ਮਤਲਬ ਚਾਹੇ ਕਿਤੇ ਬੈਠੇ ਹਾਂ, ਅਸੀਂ ਚੈਕਿੰਗ ਹੋ ਸਕਦੀ ਹੈ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਸਾਡਾ ਰੁਤਬਾ ਹੈ, ਠੀਕ ਹੈ ਨਾ, ਇਸ ਅਪਗ੍ਰੇਡ ਕਰਨ ਦੀ ਖਾਤਰ ਮਨਪ੍ਰੀਤ ਜੀ, ਤੁਸੀਂ ਦੱਸੋ ਕਿ ਸਾਨੂੰ ਕੀ ਕਰਨਾ ਚਾਹੀਦਾ? ਸਾਡਾ ਰੁਤਬਾ ਤਾਂ ਕਿਤੇ ਨਾ ਕਿਤੇ ਡਾਊਨ ਹੋਇਆ, ਸਾਨੂੰ ਮੰਨਣਾ ਚਾਹੀਦਾ ਹੈ।
ਬਿਲਕੁਲ ਹੋਇਆ ਜੀ ਡਾਊਨ, ਲੇਕਿਨ ਜੇ ਅਧਿਆਪਕ ਸਮੇਂ ਦੇ ਹਾਣੀ ਬਣ ਕੇ ਨਵੀਂ ਟੈਕਨੋਲੋਜੀ ਦੇ ਸਿੱਖ ਕੇ ਵਿਦਿਆਰਥੀਆਂ ਦੇ ਇੰਟਰਸਟ ਦੇ ਕਰਿਕੂਲਮ ਦੇ ਹਿਸਾਬ ਨਾਲ ਜੇ ਆਪਾਂ ਉਹਨਾਂ ਨੂੰ ਸਮਝਾਵਾਂਗੇ, ਉਹ ਜ਼ਰੂਰ ਸਮਝਣਗੇ। ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਅਧਿਆਪਕ ਰੋਲ ਮਾਡਲ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੁਝ ਅਧਿਆਪਕ ਲੇਟ ਆਉਂਦੇ ਨੇ, ਉਹਨਾਂ ਦੀ ਪਰਸੈਂਟੇਜ ਬਹੁਤ ਥੋੜੀ ਹੁੰਦੀ ਹੈ ਜੀ, ਲੇਕਿਨ ਇਮੇਜ ਸਾਰਿਆਂ ਦੀ ਖਰਾਬ ਹੋ ਜਾਂਦੀ ਹੈ।
ਬਿਲਕੁਲ ਠੀਕ ਹੈ, ਮੰਨ ਲੈਂਦੇ ਹਾਂ, ਠੀਕ ਹੈ, ਬਿਲਕੁਲ ਸਹੀ ਗੱਲ ਹੈ, you are right sir.
ਸੋ ਇਸ ਚੀਜ਼ ਨੂੰ ਸਖਤਾਈ ਨਾਲ ਲਾਗੂ ਕਰਨਾ ਚਾਹੀਦਾ ਕਿ ਆਪਣੇ ਜਿਹੜੇ ਅਧਿਆਪਕ ਨੇ ਉਹ ਆਉਣ।
ਹੂੰ ਹੂੰ ਹੂੰ
ਅਧਿਆਪਕਾਂ ਨੂੰ ਵੀ ਚਾਹੀਦਾ ਕਿ ਜੇ ਅਸੀਂ ਇੱਜ਼ਤ ਲੈਣੀ ਹੈ ਤਾਂ ਅਸੀਂ ਉਹਨਾਂ ਵਿਦਿਆਰਥੀਆਂ ਸਾਹਮਣੇ ਇੱਕ ਰੋਲ ਮਾਡਲ ਬਣ ਕੇ ਜਾਈਏ, ਟਾਈਮ ਸਿਰ ਪਹੁੰਚੀਏ, ਡਿਸਪਲਿਨ ਫੋਲੋ ਕਰੀਏ, ਦੇਸ਼ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਸਮਝੀਏ, ਸਾਡੀ ਡਰੈਸਿੰਗ ਸੈਂਸ ਬੜੀ ਸੋਬਰ ਹੋਵੇ ਜਦੋਂ ਅਸੀਂ ਸਕੂਲ ਦੇ ਵਿੱਚ ਜਾਂਦੇ ਹਾਂ, ਸਾਨੂੰ ਦੇਖ ਕੇ ਬੱਚਿਆਂ ਨੇ ਫੋਲੋ ਕਰਨਾ।
ਹੂੰ ਬਿਲਕੁਲ। ਹੂੰ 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 ਠੀਕ ਹੈ, ਸਹੀ ਕਹਿ ਰਹੇ ਹੋ, ਬਿਲਕੁਲ ਸਹੀ ਕਹਿ। Okay sir, this is very good. ਅੱਛਾ ਮੈਡਮ ਪਰਮਜੀਤ ਜੀ, ਅਸੀਂ ਇਹ ਪ੍ਰੋਗਰਾਮ ਲਗਭਗ ਸਮਾਪਤ ਕਰ ਰਹੇ ਹਾਂ, ਟਾਈਮ ਦੀ ਸਮਾਂ ਸੀਮਾ ਹੈ, ਇਸ ਕਰਕੇ ਥੋੜ੍ਹਾ ਜਿਹਾ ਅੱਗੇ ਜਾਣਾ ਸਾਡੇ ਲਈ ਮੁਸ਼ਕਲ ਆ।
ਜੀ ਸਰ।
ਤੁਹਾਡੇ ਕੋਲ ਬਾਅਦ 'ਚ ਫਿਰ ਵੀ ਆਵਾਂਗਾ ਤੁਹਾਡੇ ਕੋਲ ਮੈਂ। ਹੁਣ ਮੈਡਮ ਇੱਦਾਂ ਪਰਮਜੀਤ ਜੀ, ਅਸੀਂ ਇਹ ਪ੍ਰੋਗਰਾਮ ਕੀਤਾ, 25-30 ਮਿੰਟ ਦਾ ਪ੍ਰੋਗਰਾਮ ਸੀ, ਫਿਕਸ ਕੀਤਾ ਸੀ। ਇੱਥੇ ਹੋ ਸਕਦਾ ਥੋੜ੍ਹਾ ਟਾਈਮ ਜ਼ਿਆਦਾ ਵੀ ਲੱਗ ਰਿਹਾ, ਪਰ ਕੋਸ਼ਿਸ਼ ਕਰਾਂਗੇ ਇਸ ਵਿਦ ਦਾ ਟਾਈਮ ਫਰੇਮ ਅਸੀਂ ਸਮਾਪਤ ਕਰ ਸਕੀਏ। ਜਿਸ ਤਰ੍ਹਾਂ ਅਸੀਂ ਗੱਲ ਕੀਤੀ, ਅੱਜ ਹੈ ਸਾਡੇ ਕੋਲ 5 ਸਤੰਬਰ 2025, ਅਧਿਆਪਕ ਦਿਵਸ ਹੈ।
ਜੀ। ਹਾਂਜੀ।
ਸਾਡੇ ਲਈ ਬੜਾ ਬਹੁਤ ਹੀ ਪਿਆਰਾ ਦਿਵਸ ਹੈ, ਅਧਿਆਪਕਾਂ ਦੇ ਲਈ ਬਹੁਤ ਹੀ ਇੱਜ਼ਤ ਤੇ ਮਾਣ ਦੀ ਗੱਲ ਕੀਤੀ ਜਾਂਦੀ ਹੈ। ਸਾਡੀ ਜਿਹੜੀ ਸੁਸਾਇਟੀ ਹੈ, ਚਾਹੇ ਹੋ ਸਕਦਾ ਸਾਨੂੰ ਇਹ ਦਿਖਾਈ ਨਹੀਂ ਦਿੰਦਾ, ਅਧਿਆਪਕ ਨੂੰ ਇੱਜ਼ਤ ਮਾਣ ਦੇਣਾ ਚਾਹੁੰਦੀ ਹੈ, ਪਰ ਕਈ ਵਾਰੀ ਸਾਨੂੰ ਲੱਗਦਾ ਅਧਿਆਪਕ ਇੱਜ਼ਤ ਮਾਣ ਲੈਣ ਦੇ ਕਈ ਵਾਰੀ, ਜਿਸ ਤਰ੍ਹਾਂ ਹੁਣੇ ਗੱਲ ਕੀਤੀ, ਉਸ ਸਟੇਜ ਤੇ ਨਹੀਂ ਪਹੁੰਚਦੇ। ਹੁਣ ਮੈਡਮ ਪਰਮਜੀਤ, ਮੈਂ ਤੁਹਾਡੇ ਕੋਲ ਪੁੱਛਣਾ ਚਾਹੂੰਗਾ ਕਿ ਤੁਸੀਂ ਸਾਡੇ ਜਿਹੜੇ ਦਰਸ਼ਕਾਂ ਉਹਨਾਂ ਨੂੰ ਸੁਨੇਹਾ ਦੇਣਾ, ਜਿਹੜਾ ਅਸੀਂ ਹਰ ਸਾਲ ਅਧਿਆਪਕ ਦਿਵਸ ਮਨਾਉਂਦੇ ਹਾਂ, ਇਹ ਸਿੰਪਲੀ ਕੀ ਹੈ? ਇੱਕ ਸਾਡੇ ਕੋਲੇ ਮੈਂ ਕਹਿਣਾ ਜਿਹੜਾ ਅਸੀਂ ਮਨਾ ਰਹੇ ਹਾਂ, ਇਹ ਸਿੰਪਲੀ ਇੱਕ ਪ੍ਰੋਗਰਾਮ ਹੈ, ਰੈਡੀਮੇਡ ਪ੍ਰੋਗਰਾਮ ਹੈ, ਅਸੀਂ ਉਹਨੂੰ ਟੈਲੀਕਾਸਟ ਕਰ ਦਿੰਦੇ ਹਾਂ। ਐਕਚੁਅਲੀ ਅਧਿਆਪਕਾਂ ਦੀ ਸਥਿਤੀ ਵਿੱਚ, ਉਹਨਾਂ ਦੇ ਰੋਲ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਤਬਦੀਲੀ ਆਉਣ ਵਾਸਤੇ ਤੁਸੀਂ ਸਾਨੂੰ ਸੁਝਾਅ ਦਿਓ, ਸਾਡੇ ਦਰਸ਼ਕਾਂ ਨੂੰ ਵੀ ਮੈਸੇਜ ਦਿਓ ਕਿ ਸਾਨੂੰ ਕੀ ਕਰਨਾ ਚਾਹੀਦਾ ਕਿ ਅਧਿਆਪਕ ਵਾਕਈ ਸਾਡੇ ਲਈ ਯੂਜ਼ਫੁਲ ਹੋਣ ਸੁਸਾਇਟੀ ਲਈ।
ਜੀ ਸਰ। ਸਰ, ਜਿਹੜਾ ਅਧਿਆਪਕ ਹੈ ਜੀ, ਉਹਦਾ ਇੱਕ ਬਹੁਤ ਹੀ ਵੱਡਾ ਮਹੱਤਵ ਮੰਨਿਆ ਗਿਆ ਆ। ਅਧਿਆਪਕ ਦੀ ਭੂਮਿਕਾ ਅਹਿਮ ਹੈ ਜੀ, ਕਿਉਂਕਿ ਜਿਹੜਾ ਆਪਾਂ NBT ਕਹਿ ਦਿੰਦੇ ਆ, ਨੇਸ਼ਨ ਬਿਲਡਰ ਟੀਚਰ, ਉਹ ਸਮਾਜ ਦਾ ਨਿਰਮਾਤਾ ਹੈ ਜੀ।
ਹੂੰ ਹੂੰ ਹਾਂ ਹਾਂ। ਹੂੰ
ਸਮਾਜ ਨੂੰ ਇੱਕ ਸੇਧ ਦੇਣਾ ਇਹ ਉਹਦੇ ਹਿੱਸੇ ਆਇਆ ਇੱਕ ਅਧਿਆਪਕ ਦੇ, ਕਿਉਂਕਿ ਜਿਵੇਂ ਆਪਾਂ ਸੁਣਿਆ ਵੀ ਆ ਕਿ ਜਿਹੜਾ ਅਧਿਆਪਕ ਹੈ ਖੁਦ ਜਲ ਕੇ ਇੱਕ ਮੋਮਬੱਤੀ ਦੀ ਤਰ੍ਹਾਂ ਹੈ, ਖੁਦ ਜਲ ਕੇ ਉਹ ਰੁਸ਼ਨਾਉਂਦਾ ਆ ਜੀ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਤੇ ਜਿਹੜੇ ਬੱਚੇ ਨੇ, ਬੱਚਿਆਂ ਦਾ ਮਾਰਗਦਰਸ਼ਨ ਕਰਨਾ, ਬੱਚਿਆਂ ਦਾ ਜਿਹੜਾ ਹਰ ਪੱਖੋਂ ਵਿਕਾਸ ਕਰਨਾ, ਵਿਦਿਆਰਥੀਆਂ ਦਾ ਵਿਕਾਸ ਕਰਨਾ, ਸਰਬਪੱਖੀ ਵਿਕਾਸ ਕਰਨਾ ਜਿਹੜਾ ਕੰਮ ਹੈ ਇੱਕ ਅਧਿਆਪਕ ਦੇ ਹਿੱਸੇ ਆਇਆ ਜੀ।
ਵਿਦਿਆਰਥੀਆਂ ਵਿਦਿਆਰਥੀਆਂ। ਹੂੰ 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 ਹੂੰ
ਤੇ ਮੰਨਿਆ ਚਲੋ ਜਿਹੜਾ ਇੱਕ ਪਰਿਵਾਰ ਆ ਉਹ ਵੀ ਇੱਕ ਪਹਿਲਾ ਸਕੂਲ ਮੰਨਿਆ ਗਿਆ, ਪਰ ਜਿਹੜਾ ਉਹਨੂੰ ਇੱਕ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾਣਾ ਤੇ ਇੱਕ ਦਾਰਸ਼ਨਿਕ ਦਾ ਤੌਰ ਤੇ ਲੈ ਕੇ ਜਾਣਾ, ਉਹ ਇੱਕ ਅਧਿਆਪਕ ਦੇ ਹਿੱਸੇ ਆਇਆ, ਅਧਿਆਪਕ ਦਾ ਹੀ ਕੰਮ ਹੈ ਜੀ।
ਹੂੰ ਹੂੰ ਹੂੰ। ਚਲੋ, ਬਹੁਤ ਅੱਛੀ ਗੱਲ ਦੱਸੀ ਤੁਸੀਂ।
ਜੀ।
ਅਧਿਆਪਕ ਦਾ ਰੁਤਬਾ ਤੁਸੀਂ ਬਹੁਤ ਜ਼ਿਆਦਾ ਉੱਚਾ ਕਰ ਦਿੱਤਾ। ਵੈਰੀ ਗੁੱਡ।
ਜੀ ਸਰ।
ਵੈਸੇ ਜੇ ਇਦਾਂ ਅਧਿਆਪਕ ਇਸ ਰੁਤਬੇ ਤੇ ਪਹੁੰਚ ਜਾਵੇ ਤਾਂ ਸਾਨੂੰ ਬੜੀ ਖੁਸ਼ੀ ਹੋਏਗੀ ਕਿ ਹੋਣਾ ਚਾਹੀਦਾ ਇੱਦਾਂ। ਹੁਣ ਪ੍ਰਿੰਸੀਪਲ ਮਨਪ੍ਰੀਤ ਜੀ, ਤੁਹਾਡੇ ਵੱਲ ਆ ਰਹੇ ਹਾਂ, ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ ਹੈ।
ਹਾਂਜੀ।
ਠੀਕ ਹੈ ਨਾ? ਅਸੀਂ ਕਾਫੀ ਇੰਪੋਰਟੈਂਟ ਇਹ 'ਚ ਆਈਡੀਆਜ਼ ਲਏ ਹਨ, ਟੌਪਿਕ ਲਏ ਹਨ। ਅੱਜ ਦਾ 5 ਸਤੰਬਰ 2025 ਅਧਿਆਪਕ ਦਿਵਸ ਹੈ। ਉਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਅਧਿਆਪਕ ਆਲ ਇੰਡੀਆ ਲੈਵਲ ਤੇ ਸਾਡੇ ਪੰਜਾਬ ਵਿੱਚ ਕੰਮ ਕਰਦੇ ਹਨ। ਉਹਨਾਂ ਨੂੰ ਜਦੋਂ ਇਹ ਫੰਕਸ਼ਨ ਕੀਤਾ ਜਾਂਦਾ 5 ਸਤੰਬਰ ਨੂੰ, ਉਹਨਾਂ ਨੂੰ ਆਨਰ ਵੀ ਕੀਤਾ ਜਾਂਦਾ, ਸਰਟੀਫਿਕੇਟ ਦਿੱਤੇ ਜਾਂਦੇ ਨੇ, ਕੈਸ਼ ਪ੍ਰਾਈਜ਼ ਵੀ ਦਿੱਤੇ ਜਾਂਦੇ ਹਨ। ਬਹੁਤ ਸਾਰੇ ਅਧਿਆਪਕ ਇਸ ਦੀ ਮੇਰੇ ਕਹਿੰਦੇ ਸੋਚਦੇ ਵੀ ਹਨ ਕਿ ਸਾਨੂੰ ਕੋਈ ਨਾ ਕੋਈ ਕਿਸੇ ਢੰਗ ਨਾਲ ਆਨਰ ਕੀਤਾ ਜਾਵੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਅੱਜ ਦੇ ਦਿਵਸ ਤੇ ਜੋ ਸਾਡੇ ਅਧਿਆਪਕਾਂ ਨੇ ਆਪਣਾ ਰੁਤਬਾ ਖੋ ਦਿੱਤਾ ਹੈ, ਮੈਂ ਕਹੂੰਗਾ ਸ਼ਾਇਦ ਤੁਸੀਂ ਵੀ ਇਹ 'ਚ ਹੋ ਸਕਦਾ ਐਗਰੀ ਕਰੋ ਥੋੜ੍ਹਾ ਜਿਹਾ, ਜੇ ਖੋ ਦਿੱਤਾ, ਉਸ ਦੀ ਰੀਸਟੋਰੇਸ਼ਨ ਵਾਸਤੇ, ਉਹਨੂੰ ਦੁਬਾਰਾ ਬਹਾਲ ਕਰਨ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਕਿ ਸਾਨੂੰ ਅਧਿਆਪਕਾਂ ਨੂੰ ਜਿੱਥੇ ਉਹਨਾਂ ਦਾ ਰੋਲ ਪ੍ਰੋਪਰ ਨਹੀਂ ਹੈ, ਉਹਨਾਂ ਨੂੰ ਸਜ਼ਾ ਵੀ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ, ਇਹ ਦੱਸੋ।
ਸਰ, ਜਿਹੜੇ ਅਧਿਆਪਕਾਂ ਦਾ ਕਿਤੇ ਰੋਲ ਥੋੜ੍ਹੀ ਜਿਹੀ ਕਮੀ ਰਹਿ ਗਈ ਹੈ, ਉਹਨਾਂ ਨੂੰ ਇੱਕ ਵਾਰ ਟ੍ਰੇਨਿੰਗ ਦੀ ਜ਼ਰੂਰਤ ਹੈ ਤੇ ਜੇਕਰ ਕੋਈ ਅਧਿਆਪਕ ਲਗਾਤਾਰ ਉਸ ਚੀਜ਼ ਨੂੰ ਫੋਲੋ ਨਹੀਂ ਕਰਦਾ ਤਾਂ ਫਿਰ ਕਿਤੇ ਨਾ ਕਿਤੇ ਉਹ ਸਜ਼ਾ ਦਾ ਵੀ ਹੱਕਦਾਰ ਹੈ।
ਹਾਂ। ਹੂੰ ਹੂੰ ਠੀਕ ਹੈ।
ਇਹਦੇ ਨਾਲ ਹੀ ਮੈਂ ਸਾਰੇ ਅਧਿਆਪਕਾਂ ਨੂੰ ਕਹਿਣਾ ਚਾਹੂੰਗਾ ਕਿ ਆਪਣੇ ਕੋਲ ਜੇ ਸਰਕਾਰੀ ਸਕੂਲਾਂ ਦੀ ਗੱਲ ਕਰਾਂ ਤਾਂ ਗਰੀਬ ਘਰਾਂ ਦੇ ਵਿਦਿਆਰਥੀ ਆਉਂਦੇ ਨੇ।
ਹੂੰ ਹੂੰ ਬਿਲਕੁਲ।
ਅਸੀਂ ਉਹਨਾਂ ਨਾਲ ਸਿੰਪਥੀ ਨਾ ਰੱਖ ਕੇ, ਬਹੁਤੀ ਵਾਰੀ ਆਪਾਂ ਸਿੰਪਥੀ ਰੱਖਦੇ ਹਾਂ ਵੀ ਗਰੀਬ ਘਰਾਂ ਦੇ ਬੱਚੇ, ਅਸੀਂ ਐਮਪਥੀ ਨਹੀਂ ਦੇਖੀਏ, ਅਸੀਂ ਆਪਣੇ ਆਪ ਨੂੰ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਸੋਚੀਏ।
ਬਿਲਕੁਲ। ਹੂੰ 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 ਹੂੰ
ਜੇ ਅਸੀਂ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਆਪਣੇ ਆਪ ਨੂੰ ਸੋਚਾਂਗੇ, ਉਹਨਾਂ ਦੇ ਪੁਆਇੰਟ ਆਫ View ਨੂੰ ਅਸੀਂ ਬਿਹਤਰ ਤਰੀਕੇ ਅੰਡਰਸਟੈਂਡ ਕਰ ਸਕਾਂਗੇ, ਉਹਨਾਂ ਦੀਆਂ ਜ਼ਰੂਰਤਾਂ ਨੂੰ ਬਿਹਤਰ ਤਰੀਕੇ ਅੰਡਰਸਟੈਂਡ ਕਰ ਸਕਾਂਗੇ ਤੇ ਵਿਦਿਆਰਥੀ ਸਾਡੇ ਤੋਂ ਅੱਛੇ ਤਰੀਕੇ ਜ਼ਿਆਦਾ ਸਿੱਖ ਸਕਣਗੇ।
ਹੂੰ ਹੂੰ।
ਜੇ ਕੋਈ ਅਧਿਆਪਕ ਤੋਂ ਕੋਈ ਬੱਚਾ ਸਿੱਖਦਾ ਤਾਂ ਆਟੋਮੈਟਿਕਲੀ ਉਹਦੀ ਰਿਸਪੈਕਟ ਕਰਦਾ।
ਠੀਕ ਹੈ। ਹੂੰ
ਜਦੋਂ ਕੋਈ ਅਧਿਆਪਕ ਕਲਾਸ ਦੇ ਵਿੱਚ ਲੇਟ ਜਾਂਦਾ ਤਾਂ ਹੀ ਡਿਸਰਿਸਪੈਕਟ ਹੁੰਦੀ ਹੈ। ਜਿਹੜਾ ਅਧਿਆਪਕ ਕਲਾਸ 'ਚ ਟਾਈਮ ਤੇ ਜਾਵੇ, ਅੱਛੀ ਸਿੱਖਿਆ ਦੇਵੇ,
ਹੂੰ। ਹਾਂ, ਪੰਕਚੁਅਲਿਟੀ, ਬਿਲਕੁਲ।
ਐਕੈਡੈਮਿਕ ਦੇ ਨਾਲ ਨਾਲ ਉਹਨੂੰ ਗਾਈਡ ਵੀ ਕਰੇ, ਉਹਨੂੰ ਆਮ ਜ਼ਿੰਦਗੀ 'ਚ ਆਉਣ ਵਾਲੀਆਂ ਔਕੜਾਂ ਦਾ ਵੀ ਸਾਹਮਣਾ ਕਰਨਾ ਸਿਖਾਵੇ, ਉਹਨਾਂ ਅਧਿਆਪਕਾਂ ਦੀ ਬੱਚੇ ਇੱਜ਼ਤ ਕਰਦੇ ਹੀ ਨੇ।
ਹੂੰ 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 ਬਿਲਕੁਲ। ਹੂੰ ਹੂੰ
ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ ਅਧਿਆਪਕ ਸਾਥੀ ਨੇ, ਉਹ ਜ਼ਰੂਰ ਹੀ ਇਹਨਾਂ ਚੀਜ਼ਾਂ ਨੂੰ ਵੀ ਤੇ ਇਹ ਤੋਂ ਬਿਨਾਂ ਵੀ ਜਿਹੜੀਆਂ ਹੋਰ ਉਹ ਅੱਛੀਆਂ ਪ੍ਰੈਕਟਿਸਿਸ ਨੂੰ ਫੋਲੋ ਕਰ ਰਹੇ ਨੇ, ਉਹਨਾਂ ਨੂੰ ਫੋਲੋ ਕਰਦੇ ਰਹਿਣਗੇ ਤੇ ਆਪਣੇ ਆਪ 'ਚ ਲਗਾਤਾਰ ਸੁਧਾਰ ਨੂੰ ਉਹ ਲਿਆਉਣ ਦੀ ਕੋਸ਼ਿਸ਼ ਕਰਨਗੇ, ਤਾਂ ਜੋ ਵਿਦਿਆਰਥੀਆਂ ਦਾ ਪੱਧਰ ਅਸੀਂ ਇੰਨਾ ਉੱਚਾ ਚੱਕ ਸਕੀਏ ਕਿ ਉਹ ਦੇਸ਼ ਦੇ ਕੰਮ ਆ
ਹੂੰ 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 ਚਾਨਣ ਵਾਲੇ ਬਣ ਸਕਣ, ਚਾਨਣ, ਲਾਈਟ ਹਾਊਸ ਬਣ ਸਕਣ। ਠੀਕ ਹੈ ਸਰ। ਓਕੇ, ਮਨਪ੍ਰੀਤ ਜੀ ਤੇ ਮੈਡਮ ਪਰਮਜੀਤ ਕੌਰ ਜੀ, ਤੁਸੀਂ ਕਾਫੀ ਇੰਪੋਰਟੈਂਟ ਪੁਆਇੰਟ ਦੱਸੇ ਹਨ। ਪਿਆਰੇ ਦਰਸ਼ਕੋ, ਅੱਜ ਦਾ ਪ੍ਰੋਗਰਾਮ 5 ਸਤੰਬਰ 2025 ਦਾ ਜਿੱਥੇ ਸਮਾਪਤ ਕਰ ਰਹੇ ਹਾਂ। ਸਾਡਾ ਪ੍ਰੋਗਰਾਮ ਜਾਏਗਾ YouTube ਤੇ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡਾ ਪ੍ਰੋਗਰਾਮ ਤੁਸੀਂ ਬਹੁਤ ਹੀ ਧਿਆਨ ਨਾਲ ਇਸ ਨੂੰ ਵਾਚ ਕਰਨਾ, ਦੇਖਣਾ ਹੈ ਤੇ ਸਾਡੀ ਤਾਰੀਫ ਕਰਨੀ ਜ਼ਰੂਰੀ ਹੈ, ਜ਼ਰੂਰੀ ਨਹੀਂ ਹੈ। ਤੁਸੀਂ ਸਾਨੂੰ ਆਪਣੇ ਵਿਊਜ਼ ਭੇਜਣੇ ਹਨ ਤਾਂ ਕਿ ਇਸ ਪ੍ਰੋਗਰਾਮ ਨੂੰ ਹੋਰ ਬੈਟਰ ਬਣਾਇਆ ਜਾ ਸਕੇ। ਸੋ ਜਿਹੜਾ ਅਧਿਆਪਕਾਂ ਦੀ, ਜਿਵੇਂ ਤੁਸੀਂ ਸਾਰੀ ਗੱਲ ਕੀਤੀ ਹੈ, ਸਾਡੇ ਦੇਸ਼ ਦਾ ਨਿਰਮਾਤਾ ਹੈ, ਬਿਲਡਰ ਹਨ, ਨੇਸ਼ਨ ਬਿਲਡਰ ਹਨ, ਉਹਦੇ ਸੰਬੰਧ ਵਿੱਚ ਆਪਾਂ ਗੱਲ ਕੀਤੀ ਹੈ, ਤੁਸੀਂ ਵੀ ਇਸ ਨੂੰ ਪੱਲੇ ਬੰਨੋਗੇ। ਤੇ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਤੇ ਮੈਂ ਫੇਰ ਪ੍ਰਿੰਸੀਪਲ ਮਨਪ੍ਰੀਤ ਜੀ ਤੇ ਮੈਡਮ ਪਰਮਜੀਤ ਕੌਰ ਜੀ, ਮੈਂ ਤੁਹਾਡਾ ਦੁਬਾਰਾ ਧੰਨਵਾਦੀ ਹਾਂ ਤੇ ਸਾਡੇ ਜਿਹੜੇ ਦਰਸ਼ਕ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਸਾਡਾ ਪ੍ਰੋਗਰਾਮ ਜ਼ਰੂਰ ਦੇਖਣ ਤੇ ਇਹਦੇ ਵਿੱਚ ਅੱਛੀਆਂ ਤਬਦੀਲੀਆਂ ਵਾਸਤੇ ਸੁਝਾਅ ਦੇਣ। ਓਕੇ, ਸ਼ੁਕਰੀਆ ਜੀ।
Thank you.